ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ 'ਚ। ਪਹੁੰਚੇ ਹੋਏ ਮੋਟਰ ਪਰ। ਮੀਂਹ ਨਾ ਪੈਣੇ ਕਰਕੇ ਬਸ ਵੀ ਸਮਝ ਲਓ ਸਭ ਕਾਈ ਦੀ ਬੱਸ ਹੋਈ ਪਈ ਆ। ਪਾਣੀ ਚੱਲਦਾ ਗੰਨਿਆਂ ਨੂੰ, ਚੋਈਆਂ ਵਿੱਚ ਵੀ ਬਾਜਰੇ ਨੂੰ ਪਾਣੀ ਛੱਡਿਆ ਵਾ, ਬਾਜਰੇ ਨੂੰ ਪਾਣੀ ਚੱਲਦਾ ਏ। ਖੇਤ ਬਿਲਕੁਲ ਸੁੱਕੇ ਪਏ ਆ। ਕਰੀਏ ਕਿ ਨਹੀਂ ਪਾਣੀ ਲਾਉਂਦੇ, ਕਰਦੇ ਕਰਦੇ ਵੀ ਅੱਜ ਲਾਉਂਦੇ ਪਾਣੀ, ਅੱਜ ਲਾਉਂਦੇ ਪਾਣੀ, ਲਾਉਂਦਿਆਂ ਨੇ ਕਈ ਦਿਨ ਲਿਖਾਤੇ। ਬਾਜਰਾ ਸੁੱਕਣ ਲੱਗ ਗਿਆ। ਬਾਜਰਾ ਤਾਂ ਇੱਕ ਪਾਸੇ ਰਿਹਾ, ਬੂਟਿਆਂ ਦੇ ਪੱਤੇ ਵੀ ਪੀਲੇ ਹੋਣ ਲੱਗ ਗਏ ਜੀ। ਪਪੂਲਰ ਵੀ ਪਾਣੀ ਮੰਗਣ ਲੱਗ ਗਏ ਵੀ ਲੱਗ ਜਾਵੇ, ਸੁੱਕਣ ਲੱਗ ਗਏ। ਇੰਨੀ ਕੰਡੀਸ਼ਨ ਖਰਾਬ ਹੋ ਗਈ ਸੀ ਤੇ ਹਾਰ ਕੇ ਅੱਜ ਪਾਣੀ ਚਲਾਉਣਾ ਹੀ ਪਿਆ। ਉਦਾਂ ਦੀ ਮੋਟਰ ਤਾਂ ਵਿਹਲੀ ਖੜੀ ਆ, ਕਿਉਂਕਿ ਜੀਰੀ ਥੋੜੀ ਉਹ ਹੈ, ਬਾਕੀ ਬੂਟੇ ਬਾਟੇ ਗੰਨਾ ਜ਼ਿਆਦਾ ਏ। ਮੈਂ ਕਹਿੰਦਾ ਤਾਂ ਵੀ ਕਾਹਨੂੰ ਪਾਣੀ ਲਾਉਣਾ, ਵੇਸਟ ਕਰਨਾ, ਵੀ ਮੀਂਹ ਪੈ ਜੂ ਮੀਂਹ ਪੈ ਜੂ, ਪਰ ਨਹੀਂ, ਮੀਂਹ ਨਹੀਂ ਪਿਆ ਹੈਗਾ। ਹਾਰ ਕੇ ਬਾਜਰੇ ਨੂੰ ਪਾਣੀ ਲਾਉਣਾ ਹੀ ਪਿਆ। ਗੰਨੇ ਨੂੰ ਤਾਂ ਲਾਤਾ ਕੱਲ, ਕੁਛ ਅੱਜ ਲਾਤਾ। ਬਾਜਰਾ ਰਹਿ ਗਿਆ ਤਾਂ ਬਾਜਰਾ ਵੀ ਭਰ ਗਿਆ, ਇੱਕ ਕਿੱਲਾ ਰਹਿ ਗਿਆ ਗੰਨੇ ਦਾ। ਉਹ ਕੱਲ੍ਹ ਨੂੰ ਮੇੜੇ ਬਣਾਉਣੇ ਆ, ਮੇੜੇ ਬਣਾ ਕੇ ਫੇਰ ਲਾਵਾਂਗੇ। ਹੁਣ ਮੈਂ ਕਿਹਾ ਵੀ ਕਿਹਾ ਤਾਂ ਭਈਆਂ ਨੂੰ, ਮੈਂ ਕਿਹਾ ਵੀ ਪਾਣੀ ਲਾ ਦਿੰਦਾ, ਪਾਣੀ ਤੇ ਬਾਅਦ ਗਿੱਲਾ ਹੋ ਜੂ ਤੇ ਮੇੜੇ ਬੰਨ ਦਿਓ। ਕਹਿੰਦੇ ਵੀ ਨਹੀਂ, ਪਹਿਲਾਂ ਸਾਨੂੰ ਮੇੜੇ ਬੰਨ ਲੈਣ ਦੇ, ਫੇਰ ਉਹ ਤੇ ਬਾਅਦ ਵੀ ਪਾਣੀ ਲਾਉਂਦੇ ਆ। ਮੈਂ ਕਿਹਾ ਚਲੋ ਕੋਈ ਨਹੀਂ, ਪਹਿਲਾਂ ਮੇੜੇ ਬੰਨ ਲਓ ਫੇਰ ਪਾਣੀ ਲਾ ਦਿਓ। ਚਲੋ ਚੱਲਦੇ ਆ ਜੀ ਮੋਟਰ ਪਰ ਨੂੰ, ਫਿਰ ਤਾਂ ਦਿਖਾਉਂਦੇ ਤੁਹਾਨੂੰ। ਮਿਲੋ ਜੀ ਮਿੱਠੂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ ਫਿਰ?
ਦੇਖ ਲੈ ਤੇਰੇ ਸਾਹਮਣੇ ਗਰਮੀ ਨੇ ਘੜੇਲ ਕੱਢੇ ਪਏ।
ਮੀਂਹ ਮੂੰਹ ਪਵਾ ਲਾ ਮਾੜਾ ਮੋਟਾ।
ਐਤਕੀ ਤਾਂ ਬੱਸ ਪਿਆ ਵਾ ਰੱਬ, ਐਤਕੀ ਤਾਂ ਬੱਸ ਪਿਆ ਵਾ, ਮੈਂ ਐਤਕੀ ਨਹੀਂ ਛੱਡਦਾ।
ਹੈ
ਪਿਛਲੀ ਵਾਰ ਪਾ ਗਿਆ ਜਿਹੜੇ ਪਾਉਣੇ ਤੇ ਕਹਿੰਦਾ ਮੈਂ।
ਪਿਛਲੀ ਵਾਰੀ ਕੋਟਾ ਪੂਰਾ ਕਰ ਗਿਆ, ਐਤਕੀ ਦਾ ਕੋਟਾ ਮੁੱਕ ਗਿਆ।
ਹਾਂ, ਇੰਜਣ ਪਾਣੀ ਛੱਡ ਗਿਆ, ਉਹ ਦੇਖ ਲੈ ਤੂੰ ਕਿ ਦੱਸਦਾ ਨੀ ਫੇਰ
ਹਾਂ ਛੱਡ ਕੇ ਕਿਆ ਕਰੂੰਗਾ ਇੰਜਣ? ਮੈਨੂੰ ਐਂ ਲੱਗਦਾ ਵੀ ਮੋਟਰ ਨੇ ਟੋਟੇ ਮੰਗਣ ਲੱਗ ਜਾਣਾ,
ਲੱਗ ਜਾਣਾ ਇਹ ਹਿਸਾਬ ਹੋਇਆ ਵਾ। ਹਾਲ ਤਾਂ ਆਪਣੀ ਮੋਟਰ ਚੱਲਦੀ ਘੱਟ ਆ।
ਕਿਉਂਕਿ ਹੁਣ ਚੱਲਦੀ ਹੁਣ ਤਾਂ ਦੋ ਦਿਨ ਹੋ ਗਏ ਚਲਾਉਣੀ ਪਈ, ਸਾਰੇ ਬਾਜਰੇ ਭਰੇ।
ਹੂੰ,
ਨਹੀਂ ਕਦੇ ਅੱਜ ਤੱਕ ਬਾਜਰਿਆਂ ਨੂੰ ਇਹ ਦਿਨਾਂ 'ਚ ਅਸੀਂ ਪਾਣੀ ਭੁੱਲ ਕੇ ਵੀ ਨਹੀਂ ਲਾਇਆ।
ਬਾਜਰੇ ਕਿਹਾ ਉਹ ਗੰਨੇ ਨੂੰ ਲਾਉਣਾ ਪੈਣਾ ਫੇਰ।
ਲਾਤਾ ਗੰਨੇ ਨੂੰ ਮੈਂ, ਇੱਕ ਕਿੱਲਾ ਰਹਿ ਗਿਆ, ਉਹ ਮੇੜੇ ਬਣਾ ਕੇ ਲਾ ਦੇਣਾ। ਉਹੀ ਤਾਂ ਮੈਂ ਕਹਿੰਦਾ ਵੀ ਇਹ ਦਿਨਾਂ 'ਚ ਅਸੀਂ ਕਦੇ ਭੁੱਲ ਕੇ ਪਾਣੀ ਨਹੀਂ ਲਾਇਆ ਹੈਗਾ।
ਪਾਣੀ ਅਸੀਂ ਮੋਟਰ ਪਰ ਨਹੀਂ ਤਾਂ ਹੁੰਦਾ ਸਾਤੇ, ਪਾਣੀ ਤਾਂ ਦੂਰ ਦੀ ਗੱਲ ਆ, ਮੋਟਰ ਪਰ ਆਉਣਾ ਔਖਾ ਹੋ ਜਾਂਦਾ ਤਾਂ ਪਾਣੀ ਪਾਣੀ ਖੜਾ ਹੁੰਦਾ ਤਾ।
ਉਹੀ ਤਾਂ ਮੈਂ ਕਹਿੰਦਾ ਵੀ ਐਤਕੀ ਇੰਨਾ ਕਾਲ ਪਿਆ ਵਾ ਵੀ ਚਲੋ ਸਾਡਾ ਫੇਸਰੀ ਜਾਂਦਾ, ਮੋਟਰਾਂ ਹੈਗੀਆਂ, ਪਾਣੀ ਹੈਗਾ ਸਾਡੇ ਕੋਲ ਵਾਧੂ, ਪਰ ਜਿੱਧਰ ਪਾਣੀ ਨਹੀਂ ਹੈਗਾ ਰੱਬ ਉੱਧਰ ਵੀ ਦੇਖ ਲਾ ਵੀ ਤੂੰ।
ਹੂੰ, ਹੁਣ ਜਿੱਕਣਾ ਇੱਧਰ ਕਈ ਇਲਾਕਿਆਂ 'ਚ ਹਾਂ ਉੱਥੇ ਚੌਵੀ ਘੰਟੇ ਲਾਈਟ ਰਹਿੰਦੀ ਆ, ਪਰ ਮਾੜੀ ਗੱਲ ਆ ਉਹ
ਆ ਉੱਪਰਲਾ ਏਰੀਆ ਕਰਾਲੀ ਦਾ ਸਾਰਾ ਹੀ ਚੌਵੀ ਘੰਟੇ ਵੀ ਕੀ ਕਰਨਾ ਉਹਨੇ ਉੱਥੇ? ਨਹੀਂ ਹੁਣ ਜੇ ਉੱਥੇ ਚੌਵੀ ਘੰਟੇ ਵੀ ਲਾਈਟ ਆ, ਉਹ ਸਾਡੇ ਵਾਲੀ ਅੱਠ ਘੰਟੇ ਨਾਲ ਦੀ ਵੀ ਨਹੀਂ ਹੈਗੀ।
ਧਰਤੀ ਉਹ ਯਾਰ ਉਹ। ਹੂੰ, ਨਾਲੇ ਧਰਤੀ ਜੀਰੀ ਵਾਲੀ ਥੋੜੀ ਉਹ, ਉੱਥੇ ਤਾਂ ਧੱਕਾ ਹੀ ਆਉਂਦਾ ਹੁਣ ਜੀਰੀ ਲਾਏ ਹੋਏ ਦਾ ਵੀ।
ਫੇਰ ਧੱਕਾ ਹੀ ਆ, ਹੋਰ ਕਿਆ। ਹੁਣ ਕਿਤੇ ਵੀ ਆ, ਹੈ ਤਾਂ ਆਪਣੇ ਕੋਲ ਵੀ ਧੱਕਾ ਹੀ। ਚੱਲ ਆਏ ਮਾੜਾ ਜਿਹਾ ਉਰੇ ਪਾਣੀ ਹੈਗਾ।
ਆਪਣੇ ਪਾਣੀ ਬਹੁਤ ਆ ਜਾਂਦਾ। ਐਤਕੀ ਮੀਂਹ ਨਹੀਂ ਪਿਆ ਆਪਣੇ, ਇੱਕ ਵੀ ਪਿਆ ਨੀ ਮੀਂਹ, ਇੱਕ ਮੀਂਹ ਪੈ ਗਿਆ ਆਪਣੇ ਤਾਂ ਸਰ ਜਾਣਾ ਸਾਰੇ ਕਾਸੇ ਦਾ।
ਹੂੰ ਸਭ ਕਾ ਸੀ ਤਾਂ ਉਹੀ ਤਾਂ ਮੈਂ ਦੱਸਦਾ ਵੀ ਦੇਖ ਲੈ ਗੰਨਿਆਂ ਨੂੰ ਪਾਣੀ ਆ ਦਿਨਾਂ 'ਚ ਕਦੇ ਭੁੱਲ ਕੇ ਵੀ ਨਹੀਂ ਲਾਇਆ
ਗੰਨਿਆਂ 'ਚ ਤਾਂ ਪਾਣੀ ਫਿਰਦਾ ਹੁੰਦਾ ਤਾਂ ਬੰਨਣੇ ਵਾਲੇ ਨਹੀਂ ਤਾਂ ਹੁੰਦੇ ਵੀ ਬੰਨਣਾ ਕਿੱਕਣਾ।
ਵੀ ਪਾਣੀ ਆ। ਉਹੀ ਤਾਂ ਚੱਕਰ ਆ। ਦੇਖ ਲੈ ਭੋਲੂ ਕਹਿੰਦਾ ਅੱਜ ਪਵਾ ਦੇਣਾ, ਧੁੱਪਾਂ ਦੇ ਲੈ ਕਹੀ ਜੀ ਨਿਕਲੀ ਵੀ।
ਔਖਾ ਹੈ, ਪਤਾ ਕਿਆ ਹੁੰਦਾ, ਰੋਜ਼ ਸਵੇਰੇ ਸ਼ਾਮ ਬੱਦਲ ਜਿਹਾ ਹੋ ਜਾਂਦਾ।
ਉਹ ਇੱਕ ਤਾਂ ਰਾਜਾ ਨਹੀਂ ਪੈਣ ਦਿੰਦਾ।
ਹਾਂ
ਕੱਲ ਮੈਨੂੰ ਕਹਿੰਦਾ ਕੱਲੂ ਨਹੀਂ ਪੈਣਾ। ਮੈਂ ਕਾਹਤੇ? ਕਹਿੰਦਾ ਮੇਰੀ ਚਰੀ ਕੱਲੂ ਜੰਮੇ ਆਉਣੀ। ਕਹਿੰਦਾ
ਲੈ ਤੇਰੀ ਚਰੀ ਪਿੱਛੇ ਭੈਣ ਚੋ ਸਾਰੇ ਪਿੰਡ ਨੇ ਮਰ ਜਾਣਾ ਹੈਗਾ।
ਮਰਿਆ ਵਾ। ਮੈਂ ਕਿਹਾ ਵੀ ਤੇਰੀ ਚਰੀ ਕਰਕੇ ਹੁਣ ਤੂੰ ਕਿੰਨੇ ਨੂੰ ਮਾਰਨਾ?
ਕਹਿੰਦੇ
ਕਹਿੰਦਾ ਬਸ ਕੱਲੂ ਚਰੀ ਜੰਮੇ ਆਉਣੀ, ਕਹਿੰਦਾ ਪਰਸੋਂ ਚੌਥੇ ਨੂੰ ਪਿਆ ਲੈ। ਕਹਿੰਦਾ ਵੀ ਆਪਾਂ ਚੌਲ ਕਰ ਦੇਣੇ।
ਕਹਿੰਦੇ ਪਿੰਡ ਵਾਲਿਆਂ ਤੇ ਉਹੀ ਲੈ ਲੈ ਸੌ ਸੌ ਰੁਪਈਆ, ਤੈਨੂੰ ਚਰੀ ਜੋਗਾ ਉਹੀ ਦੇ ਦਿੰਦੇ ਹੈਗੇ।
ਕਹਿੰਦਾ ਵੀ ਚੌਲ ਕਰ ਦੇਣੇ, ਫੇਰ ਹੋਇਆ। ਕਹਿੰਦਾ ਵੀ ਹੋ ਜਾਣਾ ਮੀਂਹ ਨੇ। ਮੈਂ ਚੱਲ ਭਾਈ।
ਆਹੋ ਐਤਕੀ ਚੌਲ ਚੂਲ ਲਾਏ ਨਹੀਂ।
ਮੈਂ ਕਿਹਾ ਵੀ ਇਹਦਾ ਕਹਿਣ ਦਾ ਭਾਵ ਤਾਂ ਚਾਲੀ ਹਜ਼ਾਰ ਰੁਪਏ ਦੀ ਚਰੀ ਪਿੱਛੇ ਸਾਰਾ ਪੰਜਾਬ ਮਾਰਿਆ ਪਿਆ, ਇਹਦਾ ਮਤਲਬ ਹੈ।
ਹਾਂ ਉਹ ਬਾਕੀ ਗੱਲ ਆ, ਚੰਡੀਗੜ੍ਹ ਪਹਿਲੇ ਉਦਣ ਮੈਂ ਗਿਆ ਤਾ ਕੱਲ ਪਰਸੋਂ ਜੇ, ਸਵੇਰੇ ਵੀ ਪਿਆ, ਦੁਪਹਿਰੇ ਨੂੰ ਵੀ ਪਿਆ ਚੰਡੀਗੜ੍ਹ, ਮੋਹਾਲੀ ਵੀ ਪਿਆ।
ਹਾਂ, ਚੰਡੀਗੜ੍ਹ ਪੈ ਲਿਆ। ਹੂੰ, ਆਪਣੇ ਨਹੀਂ ਹੈਗਾ।
ਇੱਥੇ ਤੇ ਕਰਾਲੀ ਤੇ ਗਾਹਾਂ ਪਿਆ ਜਾਣੀ ਕਿ ਮੀਂਹ ਇੱਧਰ ਸੁੱਕਾ ਪਿਆ ਆਪਣੇ।
ਹੂੰ, ਚੱਲ ਕੋਈ ਨਹੀਂ, ਆਉਂਗਾ ਜੀ ਦੋ ਚਾਰ ਦਿਨ ਚ।
ਮੀਂਹ ਦੇਖਦੇ ਹਾਂ ਕਿਆ ਬਣਦਾ। ਹੌਲੇ ਦਾ ਕਿਕਣਾ ਸਲਾਬ ਹੋਈ ਪਈ ਆ ਨਾਲ ਪਰ।
ਉਹ ਨਿਸ਼ਾਨੀ ਹੁੰਦੀ ਮੀਂਹ ਦੀ ਵੈਸੇ।
ਹਾਂ
ਬਾਕੀ ਦੇਖਦੇ ਆ ਹੁਣ, ਲੱਗ ਜੂ ਪਤਾ ਅੱਜ ਰਾਤ ਨੂੰ।
ਨੀਰੀਆਂ ਵੀ ਆ ਦੇਖ ਲੈ ਹੁਣ ਉੱਥੇ ਜਿਹੜੇ ਡੱਕੇ ਨਵੇਂ ਲਾਏ ਬਾਸਮਤੀ ਤੇ ਕਿਹੇ ਜਿਹੇ ਹੋਏ ਪਏ ਆ।
ਬਾਸਮਤੀ ਮੈਨੂੰ ਨਹੀਂ ਲੱਗਦਾ ਹੋਊਗੀ ਯਾਰ, ਉਹ ਤਾਂ ਮਰ ਜਾਣੀ ਆਪਣੀ।
ਮੀਂਹ ਆ ਗਏ ਫੇਰ ਹੋਊਗੀ, ਮੀਂਹ ਦਾ ਫਰਕ ਬਹੁਤ ਆ।
ਮੀਂਹ ਦਾ ਇੱਕ ਪਨੀਰੀ ਨਰਮ ਜ਼ਿਆਦਾ ਸੀ।
ਹੂੰ ਹੋਰ
ਚੱਲ ਚਲੀਏ, ਦੇਖ ਕੇ ਆਉਂਦੇ ਬਾਸਮਤੀ ਕਿਆ ਕਹਿੰਦੀ ਆ ਨਾਲੇ।
ਚੱਲ
ਚੱਲ ਆ ਜਾ। ਲਓ ਜੀ, ਜਿਹੜੀ ਕਿ ਬਾਸਮਤੀ ਲਾਈ ਤੀ ਖਾਣ ਨੂੰ, ਮੈਨੂੰ ਨਹੀਂ ਲੱਗਦੀ। ਹੂੰ ਮਿੱਠੂ ਹੋਇਆ ਉਹ
ਹੋ ਜਾਣੀ ਲੱਗਦਾ ਤਾਂ ਹੈ। ਮੈਂ ਕਹਿੰਦਾ ਜੀ ਪਾਣੀ ਸੁਕਾ ਦੇ ਮਾੜਾ ਜਿਹਾ,
ਪਾਣੀ ਤਾਂ ਸੁਕਾਉਂਦਾ ਯਾਰ, ਫਿਰ ਬਹੁਤ ਪੰਗਾ ਹੋ ਜਾਣਾ। ਪਾਣੀ ਤਾਂ ਬਹੁਤ ਘੱਟ ਆ,
ਕਿਤੇ ਕਿਤੇ ਡੱਕੇ ਮਰ ਜਾਣੇ। ਐਂ ਤਾਂ ਖੜੀ ਉੱਥੇ ਲਾ ਦੂੰਗੇ ਡੱਕੇ।
ਉਹਨੇ ਕੁ ਨਾਲ ਕਿਆ ਬਣਨਾ। ਚੱਲ ਜਿਹੜੀ ਹੋਈ ਉਹ ਸਹੀ।
ਉਹ ਸਾਡੇ ਵਾਲੀ ਤਾਂ ਸਿੱਧੀ ਜੀ ਗੱਬੇ ਗੱਬੇ
ਤੇਰੇ ਵਾਲੀ ਬਹੁਤ ਸਿੱਧੀ ਆ ਉਹ। ਹੂੰ, ਕਰੀਏ ਗਿਆ ਹੁਣ ਲੈ।
ਨਹੀਂ ਲਾ ਦਿੰਦਾ ਡੱਕੇ ਲਿਆ ਕੇ ਸਾਲੇ, ਪਨੀਰੀ ਪੱਟ ਲਿਆਉਣਾ ਉੱਥੇ ਮੜੀ।
ਕਰਨੀ ਗਿਆ ਮੇਰੀ ਤਾਂ ਸਲਾਹ, ਜੇ ਤਾਂ ਹੋਇਆ ਹੀ ਪੰਜ ਸੱਤ ਦਿਨ ਤੱਕ ਦੇਖਣਾ ਵਧੀਆ ਤਾਂ ਠੀਕ ਆ, ਨਹੀਂ ਵਾਹ ਕੇ ਬਸ ਪੈਣੀ ਕਾਂਟੋ ਕੋਲੇ ਗੰਨਾ ਲਾ ਦੇਣਾ ਅਗੇਤਾ ਹੀ ਅਗਲੇ ਮਹੀਨੇ।
ਹਾਂ ਬਾਅਦ ਚ ਉਰੇ ਕਿਆ ਹੋਣਾ ਹੁਣ। ਆਓ
ਆਹ ਆ ਜੜਾਂ ਹੀ ਆ, ਜੜਾਂ ਗਲ ਜਾਣੀਆਂ ਇੰਨੇ ਨੂੰ।
ਜੇ ਮੀਂਹ ਨਾ ਪਿਆ ਫਿਰ ਤਾਂ ਹੁਣ ਹੁਣ ਵੀ ਲੱਗ ਜਾਣਾ, ਮਹੀਨੇ ਤੱਕ ਲਾ ਦੇਵੇ ਹਨਾ।
ਐਂ ਤਾਂ ਲੱਗਦਾ ਵੀ ਹੋ ਆਉਂਗੀ। ਚੱਲ ਖਾਣ ਨੂੰ ਤਾਂ ਹੋਊਗੀ ਉਹ,
ਹੋ ਜਾਣੀ ਇੰਨੀ ਕੁ ਤਾਂ।
ਜਿੰਨੀ ਹੋਈ ਉਨੀ ਸਹੀ। ਚੱਲ
ਮੈਂ ਕਹਿੰਦਾ ਪਾਣੀ ਕੱਢ ਦੇ, ਤੈਂ ਹੁਣ ਭਰਿਆ
ਨਾ ਸਵੇਰੇ ਭਰਿਆ ਤਾਂ ਥੋੜਾ ਜਿਹਾ ਪਾਣੀ ਤਾਂ ਲਾਉਣਾ ਪੈਣਾ ਮਿੱਠੂ, ਪਾਣੀ ਬਿਨਾਂ ਸਰਨਾ ਨਹੀਂ।
ਪਾਣੀ ਕੱਢ।
ਸੁੱਕਦੀ ਆ ਜਿਹੜੀ ਆ ਤਾਂ ਠੀਕ ਆ,
ਇਹ ਸਾਲਿਆ ਇਹ ਡੱਕੇ ਉੱਠਣੇ ਨਹੀਂ ਜਿਹੜੇ ਤੇਰੇ ਗਿਰੇ ਵੇ।
ਉਹ ਤਾਂ ਠੀਕ ਆ। ਜਿਹੜੀ ਬਾਹਰ ਆ ਜਿੱਥੇ ਪਾਣੀ ਨਹੀਂ ਚੜਦਾ, ਉਹ ਊਂ ਸੁੱਕਦੀ ਆ ਫਿਰ।
ਨਾ ਉਹ ਵੀ ਪੰਗਾ ਹੁਣ ਜੇ ਸਾਡੇ ਵਾਲੀ ਸਾਈਡ ਜੀ।
ਤੇਰੇ ਉਹ ਦੇਖ ਥੱਲੇ ਪਾਣੀ ਖੜਦਾ ਨਾ ਜਿੱਥੇ, ਉੱਥੇ ਹਰੀ ਹੋਇਆ ਜੀ।
ਹੂੰ ਉਹ ਤਾਂ ਹੈ।
ਉਰਲੇ ਪਾਸੇ ਸੁੱਕ ਗਈ ਤੇਰੇ।
ਆਹ ਉੱਚੀ ਤੀ ਲਾਗ ਲਾਗ।
ਹਾਂ, ਤਾਂ ਹੀ ਸੁੱਕ ਗਈ। ਪਾਣੀ ਖੜਾ ਰਹਿਣ ਦੇ, ਕੋਈ ਚੱਕਰ ਨਹੀਂ, ਆਪੇ ਡੱਕੇ ਨੂੰ ਉੱਠ ਖੜਨਾ ਜਾਂ ਜਾਨ ਪੈ ਗਈ ਉਹਦੇ ਚ।
ਮੀਂਹ ਪੈ ਜਵੇ ਯਾਰ ਸਭ ਤੋਂ ਵਧੀਆ।
ਚੱਲ ਦੇਖਦੇ ਆ ਹੁਣ ਮੀਂਹ ਦਾ ਕਿਆ ਬਣਦਾ।
ਪਵਾ ਦੇਣਾ ਅੱਜ।
ਭੋਲੂ ਨੇ ਪਵਾ ਦੇਣਾ, ਕਹਿ ਉਹਨੇ। ਭੋਲੂ ਜੀ ਤਾਂ ਸੁਣੇ ਲੈਣੀ, ਉਹਨੇ ਤਾਂ ਸਿਰੇ ਲਾਤੀ ਗੱਲ।
ਹੂੰ
ਕਹਿੰਦਾ ਅੱਜ ਪਿਆ ਲੈ।
ਜੀਰੀਆਂ ਊਂ ਤਾਂ ਸਾਲੀਆਂ ਵਧੀਆ ਹੋ ਰਹੀਆਂ ਇੱਥੇ।
ਜੀਰੀਆਂ ਗੰਨੇ ਵੀ ਵਧੀਆ ਔੜ ਵਿੱਚ, ਪਰ ਇੰਨੀ ਔੜ ਵੀ ਨਹੀਂ ਚਾਹੀਦੀ, ਮਾੜਾ ਜਿਹਾ ਪਾਣੀ ਲੱਗ ਲਵੇ ਨਾ।
ਹੂੰ, ਬਹੁਤ ਹੀ ਔੜ ਹੋ ਗਈ। ਹੁਣ ਉਹ ਉੱਥੇ ਦੇਖ ਕੇ ਆਉਂਦੇ ਗਿੱਲਾ ਹੈ ਕਿ ਨਹੀਂ ਕਮਾਲਪੁਰ, ਇਹਨੇ ਪਾਣੀ ਭਰ ਦੇਣਾ ਨਹੀਂ ਕੱਲ, ਚੈੱਕ ਕਰਕੇ ਆਉਣੇ
ਚੱਲ ਦੇਖ ਆਉਂਦੇ ਉਧਰ ਵੀ, ਮਾਰੇ ਆਉਂਦੇ ਕਿਹੜਾ। ਪਰ ਆਏ ਆ ਵੀ ਜੇ ਔੜ ਹੋਵੇ ਤਾਂ ਚੰਗੀ ਗੱਲ ਆ।
ਆ। ਜਾ।
ਆ ਉਹਨੇ ਨਹੀਂ ਆਉਣਾ ਹੈਗੇ।
ਹੂੰ, ਸ਼ਰਮਾਉਂਦਾ ਹੈ ਨਾ।
ਹਾਂ ਚੱਲ ਚਲੀਏ। ਚਲੋ ਦੇਖਦੇ ਆ ਜੀ ਬਚਦੀ ਆ ਕਿਆ ਹੁੰਦਾ ਇਹਦਾ।
ਦਸ ਦਿਨ ਬਾਅਦ ਦੱਸੂਗੇ, ਹੁਣ ਪਹਿਲਾਂ ਹੀ ਦੱਸਣਾ ਗਾ।
ਹਾਂ ਦਸ ਦਿਨ ਤੱਕ ਦੇਖਦੇ ਆ ਇਹਨੂੰ।
ਹੁਣ ਦਿਖਾਉਣੀ ਨਹੀਂ, ਦਸ ਦਿਨ ਬਾਅਦ ਦਿਖਾਉਣੀ ਆ ਉਹਨੇ। ਜੇ ਹੋਊਗੀ ਨਹੀਂ ਬਾਈ ਹੋਈ ਦਿਖਾਉਣੀ ਆ।
ਆ ਨਹੀਂ ਬਾਈ ਹੋਈ ਐ ਨਾ, ਬਾਉਣੀ ਤਾਂ ਨਹੀਂ ਹੈਗੀ। ਪੰਜਾਹ ਕਿਲੋ ਵੀ ਹੋ ਗਈ, ਕੁਆਂਟਲ ਵੀ ਹੋ ਗਈ, ਖਾਣ ਨੂੰ ਤਾਂ ਵੀ ਬਥੇਰੀ ਆ।
ਹੋ ਜਾਣੀ ਉਹ ਸਾਡੇ ਦੋ ਤਿੰਨ ਕੁਇੰਟਲ ਹੋ ਗਈ ਉੱਥੇ।
ਉਹੀ ਤਾਂ ਮੈਂ ਕਹਿੰਦਾ, ਖਾਣ ਨੂੰ ਤਾਂ ਹੋਊਗੀ ਉਹ। ਚੱਲ ਠੀਕ ਹੈ ਜੀ। ਲਓ ਜੀ ਮੋਟਰ ਪਰ ਆਏ ਵੇ ਮਲਕੀਤ ਬਾਈ ਕੋਲ, ਮਿਲੋ ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਮਾਸੜ ਫਿਰ ਮੀਂਹ ਨਹੀਂ ਪੈਣ ਦਿੰਦਾ।
ਮਾਸੜ ਪਊਗਾ ਜੰਮਿਆ ਹੋਣਾ, ਕਹਿੰਦੇ ਦਿਨ ਮੈਂ ਬਾਜਰਾ ਉਹਦਾ।
ਹਾਂ
ਮੈਂ ਤਾਂ ਉਧਰ ਜੇ ਮੇਰਾ ਕੰਮ ਮੰਨ ਲੈਂਦੇ ਨਾ, ਇਹ ਬਾਜਰਾ ਜੰਮਿਆ ਹੋਣਾ ਤਾਂ ਮੀਂਹ ਪੈ ਜਾਣਾ ਤਾਂ ਖਬਰ ਇੱਕ ਲੱਤ ਭਰੇ ਖੜਦਾ ਰਾਤ ਨੂੰ ਇਹ।
ਹਾਂ, ਅੱਜ ਨੂੰ ਤਾਂ ਹੁਣ ਤਾਂ ਗਿੱਟ ਗਿੱਟ ਦਾ ਹੋਣਾ ਦਾ, ਕੋਈ ਪਤਾ ਨਹੀਂ ਦਾ।
ਹਾਂ, ਹੁਣ ਵੀ ਕਹਿੰਦਾ ਜੰਮਿਆ ਹੋਣ ਤੋਂ ਕਹਿੰਦਾ।
ਕਹਿੰਦਾ ਅੱਜ ਤੂਈਆਂ ਨਿਕਲ ਆਈਆਂ, ਕਹਿੰਦਾ ਕੱਲ੍ਹ ਨੂੰ ਚੌਲ ਕਰੂੰਗਾ।
ਹਾਂ
ਹਲੇ ਵੀ ਚੌਲ ਕਰਨੇ ਦੀ ਵੀ ਸਲਾਹ ਨਹੀਂ ਹੈਗੀ।
ਹੂੰ
ਮੈਂ ਤਾਂ ਅੱਜ ਗੰਨੇ ਗੁੰਨੇ ਨੂੰ ਪਾਣੀ ਲਾਤਾ ਬਾਈ, ਥੱਕ ਹਾਰ ਕੇ।
ਹੂੰ
ਨਹੀਂ ਕਦੇ ਚੋਈਆਂ 'ਚ ਪਾਣੀ ਲਾਇਆ ਹੀ ਨਹੀਂ, ਕੱਢੇ ਕਰਦੇ ਤੇ।
ਦੇਖ ਲਾ, ਆ ਦੇਖ ਲਾ, ਇੱਥੇ ਚੱਲਦਾ ਹੁੰਦਾ ਤਾ ਪਾਣੀ, ਜਿੱਥੇ ਪਾਣੀ ਲਾਉਣਾ ਪੈਂਦਾ।
ਉਹੀ ਤਾਂ ਕਹਿੰਦਾ ਵੀ ਪਾਣੀ ਕੱਢੇ ਕਰਦੇ ਤੇ ਵੀ ਖਾਲੀ ਹੋ ਜਾਵੇ, ਕਿੱਥੇ ਪਾਣੀ ਲਾਉਣਾ ਪੈ ਰਿਹਾ।
ਹੋਰ ਇੱਧਰ ਲਾਈਟ ਸੋਹਣੀ ਆ ਗਈ, ਰਾਤ ਕੰਮ ਸੋਹਣਾ ਖਿੱਚਿਆ ਲਾਈਟ ਨੇ।
ਰਾਤ ਲਾਈਟ ਬਹੁਤ ਆ ਗਈ, ਰਾਤ ਨੌ ਦਸ ਘੰਟੇ ਲਾਈਟ ਆ ਗਈ।
ਹਾਂ, ਉਹਨੇ ਕੰਮ ਖਿੱਚਤਾ, ਢਾਈ ਤਿੰਨ ਦਿਨ ਕਿੱਲੇ ਨੂੰ ਹੱਥ ਮਾਰਤਾ ਹੈ ਕਿ ਨਹੀਂ?
ਮਾਰਤਾ ਚਾਰ ਕਿੱਲੇ ਨੂੰ ਹੱਥ ਲਵਾ ਗਈ ਰਾਤ।
ਹਾਂ, ਤਾਂ ਉਹੀ ਕਹਿੰਦਾ।
ਤਿੰਨ ਕਿੱਲੇ ਗੰਨੇ ਗੁੰਨੇ ਤੇ ਭਰਾ ਗਈ, ਕਿੱਲਾ ਧਾਨਾਂ ਦਾ ਭਰਾ ਗਈ।
ਹਾਂ ਹਾਂ, ਵਧੀਆ ਹੈ ਇਹ।
ਹੁਣ ਇੱਕ ਕਿੱਲਾ ਛੱਡ ਲਿਆ ਗੰਨੇ ਦਾ ਅੱਜ।
ਲੈ ਹਾਏ ਤੀ ਦੀ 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 ਨਾ ਇੰਨੀ ਕੀ ਛੱਡ ਦੇਗਾ।
ਨਹੀਂ ਜਿਹੜਾ ਰਹਿੰਦਾ ਉਹ ਵੀ ਭਰ ਦੇਣਾ ਤਾਂ ਗੰਨਾ ਮੈਂ ਅੱਜ ਇੱਕ ਕਿੱਲਾ, ਉਹ ਵੀ ਮੈਂ ਛੱਡ ਲਿਆ। ਕੱਲ੍ਹ ਨੂੰ ਕਹਿੰਦੇ ਬੰਨਣ ਨੂੰ, ਉਰਲਾ ਅਠੱਤੀ ਬੰਨਣਾ ਕੱਲ੍ਹ ਨੂੰ।
ਕਿਹੜਾ ਛੱਡਿਆ? ਪਚਾਨਵੇਂ। ਅੱਛਾ, ਉਹ ਲੈ ਇੱਧਰ ਲਾ।
ਮੈਂ ਤਾਂ ਕਹਿੰਦਾ ਮੈਂ ਲਾ ਦੇਵਾਂ ਪਾਣੀ ਵਿੱਚੇ, ਪਾਣੀ ਤੇ ਬੰਨ ਦਿਓ ਤੁਸੀਂ ਵੀ, ਨਾਲੇ ਖੇਤ ਪੋਲਾ ਜਾ ਹੋ ਜੂ।
ਹਾਂ
ਕਹਿੰਦਾ ਨਹੀਂ ਨਹੀਂ ਕੱਲ੍ਹ ਨੂੰ ਬੰਨ ਦੇਣਾ, ਪਰਸੋਂ ਨੂੰ ਪਾਣੀ ਲਾਈ ਕਹਿੰਦਾ।
ਹਾਂ, ਇਹੀ ਤਾਂ ਇਹਨਾਂ ਨੂੰ ਪਤਾ ਨਹੀਂ ਹੈਗਾ, ਜ਼ੋਰ ਘੱਟ ਲੱਗਦਾ ਤਾਂ ਤੇ
ਜਾਂ ਹੋਰ ਕਿਆ। ਮੈਂ ਕਿਹਾ ਚੱਲ ਭਾਈ ਕੱਲ੍ਹ ਨੂੰ ਬੰਨ ਦੇ, ਪਰਸੋਂ ਨੂੰ ਪਾਣੀ ਲਾ ਦੂੰਗੇ।
ਜੇ ਹੁਣ ਗਿੱਲਾ ਹੋਊਗਾ ਨਾ, ਐ ਤਾਂ ਖਿੱਚ ਕੇ ਲਿਆਉਣਾ ਗੰਨਾ, ਆਰਾਮ ਨਾਲ ਆਉਂਦਾ ਫਿਰ।
ਗੰਨੇ 'ਚ ਨਰਮਾਈ ਆ ਜਾਂਦੀ ਪਾਣੀ ਗੱਲ, ਗੰਨੇ ਵੀ ਅੱਕ ਸੁੱਕੇ ਪਏ ਆ।
ਹਾਂ, ਹੋਰ ਹੋਰ ਗੰਨਾ ਟੁੱਟਦਾ ਨਹੀਂ।
ਹਾਂ ਚੱਲ ਇਹਨਾਂ ਨੇ ਕਿੱਥੇ ਮੰਨਣੀ ਆ।
ਹੋਰ ਗੱਲ ਬੰਨੀ ਜਾਣ ਤੇ ਚਾਰ ਹੈ।
ਅਰੇ ਪੰਜ ਆ ਰੇਟ ਨੂੰ ਕਹਿੰਦਾ ਤਾਂ ਅੱਜ।
ਕਿਆ ਰੇਟ ਹੈ? ਰੇਟ ਤਾਂ ਵਧਾਇਓ।
ਮੈਂ ਕਿਹਾ ਵੀ ਦੱਸ ਨਹੀਂ ਸਰਦਾਰ ਜੀ ਆਪ ਦੱਸੋ।
ਹੂੰ ਹਾਂ
ਕਹਿੰਦਾ ਮੈਂ ਪਿਛਲੀ ਵਾਰੀ ਸਤਾਰਾਂ ਅਠਾਰਾਂ ਸੌ ਰੁਪਈਆ ਤਾ। ਨਹੀਂ ਨਹੀਂ ਇਤਨਾ ਕੰਮ ਨਹੀਂ ਥਾ ਮੈਨੂੰ ਕਹਿੰਦਾ।
ਹਾਂ, ਕਿਆ ਕਿਆ ਆਏ ਵੇ ਬੁੱਢੇ ਭੋਰੇ ਆਏ ਦੱਸ ਦੇਣਾ ਤਾਂ।
ਬੁੱਢੇ ਬੋਰੇ ਕਾਹਨੂੰ? ਮੈਂ ਆ ਜਾ ਕਾਪੀ ਦੇਖ ਲਾ, ਲਿਖਿਆ ਵਾ ਉਹਦੇ ਪਰ ਵੀ ਤੈਨੂੰ ਇੰਨੇ ਪੈਸੇ ਦਿੱਤੇ ਆ।
ਹਾਂ ਹਾਂ ਹਾਂ,
ਚੱਲ ਫਿਰ ਕਹਿੰਦਾ ਕੋਈ ਨਹੀਂ ਦੇਖਦੇ ਆ ਜੀ। ਹਰਸ਼ ਵੀ ਦਾ ਨੰਬਰ ਲੱਤਾ ਤਾਂ ਫਿਰ ਇਹਨੂੰ ਫੋਨ ਇਹਨੂੰ ਫੋਨ ਕਰਿਆ ਹੋਣਾ।
ਆਸ਼ਵੀਰ ਨੂੰ ਫੋਨ ਕਰਦਾ ਤਾ। ਹੂੰ, ਪਾਰਟੀ ਪਾਰਟੀ।
ਮੈਂ ਪਾਲਟੀ ਨੂੰ ਪਹਿਲਾਂ ਮਰਨਾ ਵੀ ਆ ਤਾਂ ਜਾ ਤੂੰ ਪਾਲਟੀ ਲੈ ਲਈ, ਕੰਮ ਤਾਂ ਸ਼ੁਰੂ ਕਰ, ਪੈਸਿਆਂ ਨੂੰ ਪਾਲਟੀ ਨੂੰ।
ਹਾਂ ਹੂੰ
ਤੈਨੂੰ ਪਾਰਟੀ ਕਰੂੰਗਾ ਹੀ ਕਹਿ। ਪਹਿਲਾਂ
ਪਾਰਟੀ ਸਾਨੂੰ ਕਰਨੀ, ਪਾਰਟੀ ਸਾਨੂੰ ਤੁਸੀਂ ਊਂ ਵੀ ਖਾਂਦੇ ਹੀ ਰਹਿੰਦੇ।
ਆਹ, ਪਹਿਲਾਂ ਬੰਨਣਾ ਤਾਂ ਸ਼ੁਰੂ ਕਰੋ।
ਹਾਂ ਤੇਰਾ ਮੈਂ ਪੰਮੇ ਤੇਤੇ ਕਾਏ ਦਿਨ ਬਣਾਈਏ ਅਸੀਂ, ਤੂੰ ਕਾਏ ਦਿਨ ਬਾਅਦ ਬਣਾਈਏ?
ਦੇਖ ਕੇ ਆਉਂਗੇ ਤੇਰਾ, ਮੈਂ ਦੇਖਿਆ ਨਹੀਂ ਹੈਗਾ, ਕਈ ਦਿਨ ਹੋ ਗਏ ਹੁਣ।
ਦੇਖ ਨਹੀਂ ਹੁਣ ਵਧੀਆ ਵਧੀਆ ਬਹੁਤ ਹੈ।
ਬਣਾ ਦੋ ਫਿਰ, ਬਣਾ ਦੋ।
ਹੈ ਉਹੀ ਕੰਮ ਨਾ ਹੋਵੇ ਸਾਲਾ ਫਿਰ।
ਮੈਂ ਤੈਨੂੰ ਕਿਹਾ ਤਾਂ ਮੈਂ ਮੇਤੇ ਬਾਅਦ ਉਹਦਾ ਬੰਦ ਹੋ, ਉਹਤੇ ਬਾਅਦ ਫੇਰ ਆ ਜਿਓ ਇੱਧਰ ਨੂੰ ਇਹ, ਕਿਉਂਕਿ ਰੋਜ਼ ਦਾ ਜੇ ਕਿੱਲਾ ਵੀ ਬੰਨਣ ਲੱਗੇ ਤਾਂ ਪੰਜ ਛੇ ਦਿਨ ਤਾਂ ਲੱਗੇ ਜਾਇਆ ਕਰਨੇ, ਪੰਜ ਛੇ ਕਿੱਲਿਆਂ ਨੂੰ ਇੰਨੇ ਨੂੰ
ਹਾਂ ਹੋਰ ਕੀ। ਹੂੰ ਹੁਣ ਕਿਹਦੇ ਕਿਹਦਾ ਬੰਨਣੇ ਵਾਲਾ ਹੈ? ਜਗਦੀਪ ਦਾ ਬੰਨਣੇ ਵਾਲਾ ਹੈ।
ਬੰਨਣਾ। ਹਾਂ ਜੀ ਜੀ ਦਾ ਸੱਚੋਂ ਯਾਰ ਉਹਦਾ ਜ਼ਿਆਦੇ ਲਿਖਿਆ।
ਜਗਦੀਪ ਤੇ ਆਪਣਾ ਬਣਾ ਕੇ ਜਗਦੀਪ ਦਾ ਬਣਾ ਦੇ, ਉਹਦੇ ਬਾਅਦ ਅਸੀਂ ਬਣਾ ਦਿੰਦੇ ਆ ਅਠਾਰਾਂ।
ਹੂੰ, ਫੇਰ ਤੂੰ ਬਣਾ ਲਈ। ਹਾਂ ਹੂੰ ਹੂੰ ਨਹੀਂ ਪਚਾਨਵੇਂ ਬੰਨ ਹੋਣਾ ਤੇਰਾ
ਠੀਕ ਨੀ ਗੱਲ? ਅਠਾਰਾਂ ਅਠਾਰਾਂ ਹੀ ਬਣਾਉਣਾ ਹੈ। ਪਚਾਨਵੇਂ ਹੁਣੀ ਬਣਾ ਦੀ ਉਹਨੂੰ ਵੀ, ਉਹਨੂੰ ਮਾਂ ਬਾਅਦ ਲੈਂਦੇ ਦਸ ਦਿਨ, ਦਸ ਦਿਨ ਲੱਗੇ ਜਾਣੇ ਪਰ
ਜ਼ਿਆਦਾ ਵੀ ਇੰਨਾ ਤਾਂ ਦਸ ਦਿਨ ਨਾ ਵੀ ਲੱਗੇ ਮੈਨੂੰ ਲੱਗਦੀ ਗੰਨਾ ਕਾਫੀ ਵਧੀਆ ਪਤਾ ਪਹਿਲਾਂ ਦੇਖਿਆ ਤਾਂ ਹੁਣ ਤਾਂ ਦੇਖਿਆ ਨਹੀਂ ਹੈਗਾ।
ਵੱਧ ਗਿਆ ਪਾਣੀ ਦੇ ਸਾਲਾ ਫੁੱਟ ਫੁੱਟ ਜਾਂਦਾ ਉੱਪਰ ਨੂੰ।
ਹੂੰ, ਏਦਾਂ ਮੀਂਹ ਨਹੀਂ ਪੈਂਦਾ ਫੇਰ ਦੇਖਦਾ ਤੂੰ।
ਹੋ ਹਾਂ
ਬਾਸਮਤੀ ਦਾ ਲੱਗਦਾ ਮੈਨੂੰ ਮੇਰੀ ਮਰ ਜਾਣੀ ਉਹ,
ਆ ਖੜੀ ਆ ਪਨੀਰੀ,
ਹੁਣ ਲਾਉਣੀ ਹੋਣੀ ਹੈਗੀ ਯਾਰ।
ਕੱਖ ਬੀਜਦੀ ਚਾਰਾ।
ਕੱਖ ਕੱਖ ਕਾਹਨੂੰ ਗੰਨਾ ਹੀ ਬੀਜ ਦੇਣਾ ਕਿ ਦੋ ਮਹੀਨੇ ਤੱਕ, ਡੇਢ ਮਹੀਨੇ ਤੱਕ।
ਆਹੋ ਗੰਨਾ ਬੀਜਦੇ ਨਹੀਂ ਬੂਟੇ ਫੇਰ ਲਾ ਦੀ ਬਸ ਫਿਰ।
ਉਹਨਾਂ 'ਚ ਪਾਣੀ ਪਾ- ਬੂਟੇ ਤਾਂ ਲਾਉਣੇ ਹੀ ਆ, ਪਾਣੀ ਭਰੀ ਜਾਣਾ ਵਿੱਚ ਲੱਕੜੀਆਂ ਗਲ ਜੂਗੀਆਂ।
ਨਾ ਨਾ ਠੀਕ ਹੈ,
ਜਿਹੜੀ ਬਾਸਮਤੀ ਹੋਊਗੀ ਵੱਢ ਕੇ ਡੰਗਰਾਂ ਨੂੰ ਪਾ ਲੂੰਗੇ।
ਨਾ ਨਾ ਠੀਕ ਹੈ। ਆਹੋ
ਪਨੀਰੀ ਜ਼ਿਆਦਾ ਹਲਕੀ ਸੀ,
ਮਾੜੀ ਪਨੀਰੀ ਮਾਰ ਲੈਂਦੀ ਆ।
ਮਾਰ ਲੈਂਦੀ ਆ। ਉਹਨੇ ਬੀਜੇ ਬਹੁਤ ਪਾਤਾ ਯਾਰ।
ਉਹ ਫਿਰ ਉਹ ਤੀਲੇ ਹੀ ਰਹਿ ਗਈ ਹੋਣੀ ਆ ਜਮਾਂ ਹੀ।
ਹੂੰ, ਆਹੀ ਚੱਕਰ ਹੋਇਆ ਉਹ।
ਭਈਆਂ ਦੇ ਹੱਕ ਚ ਰਹੀ, ਜ਼ਿਮੀਦਾਰ ਦੇ ਬੇਹੱਕ ਚ ਰਹੀ ਉਹ। ਉਹਨਾਂ ਨੇ ਡੱਕਾ ਇੱਕੇ ਲਾਉਣਾ ਜਿੰਨਾ ਮਰਜ਼ੀ ਜ਼ੋਰ ਲਾਈ ਆ, ਚਾਹੇ ਮੋਟੀ ਹੈ ਤੇ ਮੋਟੀ ਨੂੰ ਰੋਂਦੇ ਆ ਫਿਰ ਇਹ।
ਹਾਂ,
ਇਹ ਪਨੀਰੀ ਬਹੁਤ ਲੱਗਦੀ ਆ ਜੀ,
ਬਰੀਕ ਨੂੰ ਆਇਆ ਪੰਜ ਗੁੱਛੀਆਂ ਕਹਿ ਲਾ ਉਹ ਜਾਂਦਾ ਏਰੀਆ।
ਆਹ ਜਾਂਦੇ ਲਾ ਕੇ ਤੀਹ ਤੀਹ ਕੁੱਟੀਆਂ ਨਾਲ ਕਹਿੰਦੇ ਗਿੱਲਾ ਲਾਈ ਜਾਂਦਾ, ਐਂ ਦੱਸਦੇ ਆ।
ਹੂੰ ਹੂੰ
ਮੈਂ ਕੋਈ ਨਾ ਇੱਥੇ ਨੱਬੇ ਨਾਲ ਲੱਗਣਾ। ਹਾਂ ਠੀਕ ਨੀ, ਮੈਂ ਤੀਹ ਨਾਲ ਜਿਹੜਾ ਲੱਗਦਾ ਹੋਊਗਾ ਲੱਗਦਾ ਹੋਊਗਾ, ਮੈਂ ਨੱਬੇ ਨਾਲ ਲੱਗਣਾ ਉਰੇ।
ਹਾਂ ਹੂੰ ਪਪੂਲਰਾਂ ਦੇ ਪੱਤੇ ਸੁੱਕਣ ਲੱਗ ਗਏ ਤੇ
ਪਨੀਰੀ ਨਾ ਬਹੁਤੀ ਸੰਘਣੀ ਹੋਵੇ ਨਾ ਸਿੱਧੀ ਹੋਵੇ, ਦਰਮਿਆਨਾ ਮਿਲ ਜਾ ਹੋਵੇ ਸਹੀ ਹੈ ਬਸ।
ਹਾਂ, ਤਿੰਨ ਕਿਲੋ ਬਿਸਵੇ ਦੀ ਯਾਰ ਸਹੀ ਆ ਉਹ ਬਸ।
ਉਹਦੇ ਮਾਰੇ ਢਾਈ ਕਿਲੋ ਜੰਮਦੀ ਹੈ, ਅੱਧਾ ਕਿਲੋ ਰਹਿ ਜਾਂਦਾ ਬੀਜ
ਹਾਂ, ਉਹਨਾਂ ਨੇ ਜਿੰਨੀ ਯੂਨੀਵਰਸਿਟੀ ਨੇ ਕਾਢ ਕੱਢੀ ਵੀ ਉਹਨਾਂ ਠੀਕ ਆ।
ਬਸ ਠੀਕ ਆ। ਉਨੀ
ਮੈਂ ਕਿਹਾ ਇੰਨੀ ਮੀਂਹ ਨੇ ਔੜ ਲਾਤੀ ਦੀ ਪਪੂਲਰਾਂ ਦੇ ਪੱਤੇ ਸੁੱਕਣ ਲੱਗ ਗਏ ਤੇ
ਲੱਗੇ ਸੁੱਕਣ ਯਾਰ। ਮੈਂ ਨਦੀ ਮੈਂ ਦੇਖਿਆ ਕਿ ਕਿੱਲਾ ਸੁੱਕਾ ਪਿਆ, ਹੁਣ ਪਹੁੰਚਦੇ ਨਹੀਂ ਪੂਲਰ ਨੂੰ। ਉਹ ਪਤਾ ਨਹੀਂ ਪਾਣੀ ਨਹੀਂ ਹੈਗਾ ਉਹਨਾਂ ਦੇ ਪੱਤੇ ਸਾਲੇ ਸੁੱਕ ਗਏ।
ਪਾਣੀ ਨਹੀਂ ਹੋਣਾ ਯਾਰ। ਜੇ ਮੰਨ ਲਾ ਬੰਦੇ ਕੋ ਪਾਣੀ ਘੱਟ ਆ, ਉਹਨੂੰ ਡੋਲਾ ਪਾ ਲਓ।
ਉਹਦਾ ਤੂੜੀ ਵਿੱਚੇ ਪਈ ਬੰਮੇ, ਉਹਦਾ ਐਂ ਲੱਗਦਾ ਜਿਹੜਾ ਮਾਲਕ ਕਿਤੇ ਬਾਹਰ ਨੂੰ ਲੱਗ ਗਿਆ। ਤੂੜੀ ਵਿੱਚ ਪਈ ਉੱਕਣਾ ਹੀ ਟੁੱਕੀ ਵੀ, ਪੂਲਰ ਸੁੱਕ ਗਏ ਖੜੀ।
ਹੁਣ ਮੇਰੇ ਬੂਟੇ ਆ, ਉਹਨਾਂ ਨੂੰ ਮੈਂ ਕਿਹਾ ਡੋਲਾਂ ਪਾਈਆਂ ਵੀ ਤੀਆਂ, ਅੱਜ ਪਾਣੀ ਲਾਇਆ ਘੰਟੇ ਡੇਢ ਘੰਟੇ 'ਚ ਭਰ ਗਿਆ ਕਿੱਲਾ।
ਹਾਂ ਹਾਂ ਆਹੋ ਫਿਰ ਹੂੰ
ਨਹੀਂ ਵੱਧ ਟਾਈਮ ਲੱਗਦਾ, ਡੋਲਾਂ ਕਰਕੇ ਡੋਲਾਂ ਡੂਲਾਂ ਨੂੰ ਜਦੇ ਪਾਣੀ ਫਟਾ ਦੀ ਫੜ ਫਰ ਗਿਆ, ਲੈਣਾ ਲੈਣਾ 'ਚ ਪਾਣੀ ਲਾਤਾ।
ਹਾਂ ਅੱਜ ਦੋ ਦਿਨ ਹੋ ਗਏ ਸਮਝਦਾ, ਦੋ ਦਿਨ ਹੋਰ ਆਉਣੀ ਆ ਨਾ ਤੜਕੇ ਨੂੰ, ਦੋ ਦਿਨ ਹੋਰ ਹੈ।
ਹਾਂ, ਦੋ ਦਿਨ ਹੋਰ ਆ। ਹਾਂ, ਉਹ ਤੋਂ ਬਾਅਦ ਫਿਰ ਬਾਰਾਂ ਵਜੇ ਦੀ ਵਾਰੀ।
ਹਾਂ ਚਲੋ ਉਹ ਸਵੇਰਾ ਟਾਈਮ ਲੋਟ ਹੈਗਾ ਏ ਹੈਨਾ, ਬੰਦਾ ਦਸ ਵਾਰ ਦਿਨ ਬੂਟਰਾ ਵਾਟਰਾ ਦੇਖ ਕੇ ਪਾਣੀ ਸੈੱਟ ਕਰਕੇ ਐਨ ਵਿਹਲਾ ਹੋ ਜਾਂਦਾ।
ਹਾਂ, ਬੰਦਾ ਵਿਹਲਾ ਹੋ ਜਾਂਦਾ ਦਸ ਵੱਜਦੇ ਨੂੰ। ਹੂੰ, ਉਹ ਤਾਂ ਹੈ।
ਉਹ ਤਾਂ ਆਏ ਆ ਯਾਰ, ਬਾਹਰ ਦੁਪਹਿਰੇ ਨੂੰ ਨਿਕਲ ਵੀ ਨਹੀਂ ਹੁੰਦਾ ਬਾਈ, ਦਸ ਵਜੇ ਦੇ ਬਾਅਦ ਨਹੀਂ ਨਿਕਲਦਾ।
ਕਿਆ ਕਹਿੰਦਾ ਰੇਜਰ ਕਰਾ ਪਰ ਅੱਜ ਟਰੈਕਟਰ ਫਿਰ
ਵਧੀਆ ਚੱਲਿਆ ਨਾ।
ਪਾਵਰ ਮੋਡ ਚ।
ਪਾਵਰ ਮੂਡ ਤਾਂ ਜਦੇ ਲਾਉਣਾ ਪੈਂਦਾ ਉਹਦਾ ਜਿਆਦਾ ਵੀ ਮੰਨ ਕੇ ਚੱਲ ਵੀ ਹੁਣ ਸਲਿੱਪ ਉਹ ਕਰਨ ਲੱਗ ਗਿਆ, ਦਬ ਗਿਆ ਮਾੜਾ ਜਿਹਾ, ਨਹੀਂ ਤਾਂ ਨਾਰਮਲ ਤੇ ਚੱਲਦਾ।
ਉਹਨੇ ਕਿਆ ਦਬਣਾ, ਉਹਨੇ ਕਿਆ ਦਬਣਾ, ਤੁਸੀਂ ਮੈਨੂੰ ਲੱਗਦਾ ਕਰਾਹ ਤੋੜ ਦੇਣਾ।
ਕਰਾ ਦਾ ਗਾਰੰਟੀ ਹੈ ਸਾਡਾ।
ਗਾਰੰਟੀ ਪਈ ਹੋਵੇ ਖੜਾ ਕੇ ਮਾਰਨਾ ਉਹਨੇ। ਜਿਕਣਾ ਦੇਖਿਆ ਨੀ ਕਈ ਵੀਡੀਓ ਆਉਂਦੀਆਂ, ਹਿੱਸਾ ਜਿਹਾ ਟੁੱਟ ਜਾਂਦਾ,
ਗਰਦਨ ਹੀ ਟੁੱਟਦੀ ਹੈ ਜੀ।
ਉਹੀ ਕਹਿੰਦਾ ਕਰ ਦੇਣਾ।
ਲਈ ਆ ਅਗਲਾ ਕੰਮ ਕਰਨਾ ਰੂਹ ਨਾ ਕਰੋ, ਠੀਕ ਨਹੀਂ ਗੱਲ।
ਪਤਾ ਕਾ ਤੇ ਜ਼ੋਰ ਉਹਨੇ ਕਿਹੜੇ ਦਬਣਾ ਯਾਰ, ਉਹਨੇ ਸਲਿੱਪ ਨਹੀਂ ਕੱਢਣਾ ਹੈਗਾ, ਕੁਛ ਨਹੀਂ ਕੱਢਣਾ।
ਉਹ ਦਬਣਾ ਹੀ ਉਹਨੇ ਦਬਣਾ ਹੀ ਮਿੱਟੀ ਬਾਈ, ਮੂਹਰੇ ਦਸ ਫੁੱਟ ਟੈਲੀ ਨਹੀਂ ਫਰੀ ਜਾਂਦਾ ਸਾਲਾ।
ਤੈਨੂੰ ਮੈਂ ਉਹੀ ਕਿਹਾ ਵੀ ਉਹਨੇ ਤਾਂ ਮਿੱਟੀ ਉਹ ਮਾਰਨੀ ਚੱਕ ਕੇ।
ਇਹ ਤਾਂ ਉੱਤੇ ਬੜਾ ਦੂਆ ਦਾ ਮਾਣ,
ਹਾਂ, ਇਹ ਤਾਂ ਇਹ ਤਾਂ ਉੱਤੇ ਕਿਤੇ ਬੜਾ ਏ।
ਉਹ ਤਾਂ ਕਿਤੇ ਬੜਾ ਹੈ ਫੋਰ ਬਾਈ ਫੋਰ, ਇਹ ਤਾਂ ਸਲਿੱਪ ਕੱਢਦਾ ਹੀ ਨਹੀਂ।
ਮੈਂ ਕਹਿੰਦਾ ਤੁਸੀਂ ਸਿਸਟਮ ਵਧੀਆ ਕਰਿਆ ਜਿਹੜਾ ਕਰਾਹ ਵੀ ਅੱਠ ਫੁੱਟਾ ਲੱਤਾ, ਤਵੀਆਂ ਵੀ।
ਹਾਂ ਤਾਂ
ਹੁਣ ਇਹਨੂੰ ਅੱਠ ਫੁੱਟ ਹੀ ਚੱਲਣੀ, ਸੱਤ ਦੇ ਵਿੱਚ ਰਹਿ ਜਾਏਗਾ ਨਾ ਤਾਂ ਫਿਰ ਇਹ ਲੀਹ ਛੱਡੀ ਜਾਏਗਾ ਨਹੀਂ ਸੀ।
ਲੈ ਲੈ ਹੋਰ
ਸੱਤ ਫੁੱਟ ਦਾ ਚੌੜਾ ਹੀ ਹੋਣਾ ਇਹ।
ਸੱਤ ਫੁੱਟ ਚੌਲ ਹੀ ਰੱਖ ਲੈ ਚੱਲ, ਬਰਾਬਰ ਆਉਂਦਾ ਸੱਤ ਫੁੱਟ ਇਹਦੇ ਤਵੀ ਐ ਟਾਇਰਾਂ ਦੇ ਬਰਾਬਰ ਚੱਲਦੀ ਸੀ ਬਸ।
ਹਾਂ, ਮੈਂ ਤੈਨੂੰ ਉਹੀ ਕਿਹਾ, ਮੈਂ ਤੈਨੂੰ ਉਹੀ ਕਿਹਾ ਵੀ ਵਧੀਆ ਰਿਹਾ।
ਜੇ ਲਿੰਕ ਇੱਧਰ ਉੱਧਰ ਹੋ ਗਈ ਤਾਂ ਟਾਇਰ ਬਾਹਰ ਨਿਕਲ ਜਾਂਦੇ ਸੀ।
ਉਹੀ ਕਹਿੰਦਾ ਵੀ ਰੂਟਾਵੇਟਰ, ਤਵੀਆਂ, ਹਲ, ਕਰਾਹ ਸਭ ਕੁਝ ਸਹੀ ਰਿਹਾ ਟਰੈਕਟਰ ਦੇ ਹਿਸਾਬ ਗੱਲ।
ਹੂੰ ਬਾ ਮਹਾਰਾਜ ਇਹ ਕਰਦਾ ਵੀ ਤੁਸੀਂ ਬੜੀ ਲੈ ਲਓ, ਬੜਾ ਆਉਣਾ ਹੈ ਕਿ ਨਹੀਂ? ਵੀ ਹੁਣ ਛੋਟੇ ਕਾਹਨੂੰ ਲੈਂਦੇ ਤੁਸੀਂ, ਬੜਾ ਹੀ ਲਓ।
ਹਾਂ,
ਜੇ ਸਮਾਨ ਬੜਾ ਤਾਂ ਨਹੀਂ ਸਾਰਾ ਕੁਝ ਬਦਲਣਾ ਪੈਣਾ, ਜੇ ਸਮਾਨ ਬੜਾ ਤਾਂ ਸਰ ਗਿਆ।
ਸਾਰਾ ਕੁਝ ਉਹ ਬਹੁਤ ਪੰਗਾ ਪੈਂਦਾ ਟਰੈਕਟਰ ਤੇ ਇੱਕ ਵਾਰੀ ਪੈਸੇ ਲਾ ਕੇ ਸਰਜੂ, ਸੰਦੇ ਪਰ ਸਾਰਾ ਦੁਬਾਰਾ ਪੈਸਾ ਲਾਉਣਾ ਪੈਂਦਾ, ਬਦਲੀ ਜਾਓ ਕੱਲੀ ਕੱਲੀ ਚੀਜ਼, ਆਹ ਚੱਕਰ ਹੋ ਜਾਂਦਾ।
ਹੋਰ ਆ ਹੋਰ ਕਿਆ। ਹਾਂ ਠੀਕ ਹੈ। ਸਾਈ ਤਾਂ ਆਪਾਂ ਨੇ ਸੱਤ ਫੁੱਟ ਦੀ ਦਿੱਤੀ ਸੀ, ਲੈ ਸਾਈ ਸੱਤ ਫੁੱਟ ਦੀ ਦਿੱਤੀ, ਲਿਆਂਦਾ ਫਿਰ ਅੱਠ ਫੁੱਟਾ ਹੈ।
ਹਾਂ ਹਾਂ, ਮੈਨੂੰ ਪਤਾ। ਹਾਂ ਹੂੰ
ਠੀਕ ਹੈ ਕਰਦਾ ਮਹਾਰਾਜ ਨੂੰ ਕਰਦਾ।
ਨਾ ਜੋ ਵੀ ਕਰਦਾ ਠੀਕ ਹੈ।
ਹੂੰ
ਡਾਊਨ ਸੀਲਿੰਗ ਕਰਾਉਣ ਛੱਡਿਆ ਅੱਜ?
ਭਾਈ ਗਏ ਤੇ ਮੈਨੂੰ ਤਾਂ ਪਤਾ ਨਹੀਂ ਗਏ ਤਾਂ ਥੇ ਇਹ ਵੀ ਛੱਡਿਆ ਏ ਨਹੀਂ ਛੱਡਿਆ ਏ।
ਹਾਂ ਹਾਂ, ਛਤਰੀ ਛੱਡ ਕੇ ਆਉਣੀ ਸੀ।
ਛਤਰੀ ਖੁੱਲ ਜਾਣੀ ਸੀ ਉਹਦੀ। ਹਾਂ ਹੁੱਡਾਂ ਜਿਹਦੇ ਨਾਲੇ ਜਾਂਦੀ ਇਹਦੇ ਉੱਪਰ ਪਿੰਨ ਪੈਂਦੀ ਆ।
ਹਾਂ, ਇਹਦਾ ਫਾਇਦਾ।
ਆ ਫਾਇਦਾ ਇਹਦਾ ਹੈ ਕਿ ਨਹੀਂ?
ਹਾਂ ਹੂੰ
ਨਾਲੇ ਉੱਥੇ ਬਾਈ ਕੰਮ ਜ਼ਿਆਦਾ ਉਹਦੇ ਬਾਅਦ ਫਿਰ ਕਈ ਦਿਨ ਕਈ ਲੱਗ ਲੈਂਦੇ ਆ।
ਆਹ ਛਤਰੀ ਪਈ ਰਹੇ।
ਨਹੀਂ ਤਾਂ ਫਿਰ ਟਰੈਕਟਰ ਖੜਾਉਣਾ ਪੈਣਾ ਤਾਂ ਮੈਂ ਟਰੈਕਟਰ ਨਾਲ ਖੜਾਈ ਬੜਾ ਛਤਰੀ ਖੋਲ ਲਈ ਤਾਂ ਖੁੱਲਦੀ ਆ ਕੱਲ ਨੂੰ।
ਅਮਨੇ ਦਾ ਜਾਣਾ ਅੱਜ, ਕਹਿੰਦਾ ਕੱਲ ਨੂੰ। ਹਾਂ, ਇਹਨੇ ਵੀ ਕਰਾ ਕੇ ਲਿਆਉਣੀ ਆ।
ਠੀਕ ਆ ਉਹਦੀ ਠੀਕ ਆ,
ਹਾਂ, ਤੇ ਉੱਥੇ ਕਹਿੰਦਾ ਗੁਰਦੁਆਰੇ ਨੂੰ ਲੈ ਕੇ ਜਾਣਾ, ਉੱਥੇ ਪਹਿਲਾਂ ਪਹਿਲਾਂ ਕਰਾ ਦਈਏ, ਐਂ ਟੌਰ ਬਣਾ ਦਈਏ।
ਵਧੀਆ ਵਧੀਆ ਬਸ ਵਧੀਆ ਟੌਰੇ ਚਾਹੀਦੀ, ਕੰਮ ਕਰੋ, ਟਰੈਕਟਰ ਸ਼ਿੰਗਾਰੋ ਬਸ।
ਹੂੰ ਕੰਮ ਕਰੇ ਟੌਰ ਆ, ਉਹ ਤਾਂ ਹੈ ਉਹ ਆ, ਕੰਮ ਕਰੂੰਗੇ ਆਪੇ ਟੌਰ ਆ।
ਹਾਂ ਬਸ ਵਿਹਲੇ ਬੈਠੇ ਨੂੰ ਨਹੀਂ ਕੁਝ ਵੀ ਹੈਗਾ। ਕੰਮ ਕਰੂੰਗੇ ਵਧੀਆ ਰਹੋਗੇ, ਵਿਹਲੇ ਬੈਠੂਗੇ ਬਿਮਾਰੀ ਦਾ ਘਰ ਹੈ, ਹੈ ਕਿ ਨਹੀਂ?
ਸਭ ਕੁਝ ਚੱਲੀ ਜਾਂਦਾ, ਸਭ ਕੁਝ, ਨਾਲੇ ਸਰੀਰ ਵੀ ਚੱਲੀ ਜਾਂਦਾ।
ਹੋਰ
ਸ਼ਾਮ ਨੂੰ ਅੱਜ ਰੇਹ ਪਾਈਏ ਯੂਰੀਆ ਯਾਰ ਜਿਹੜਾ ਰਹਿੰਦਾ ਤੀਆ।
ਅਸੀਂ ਜਾਣਾ ਤਾਂ ਦਵਾਈ ਛੱਡਣ ਬਾਈ, ਅਸੀਂ ਦਵਾਈ ਛੱਡਣ ਜਾਣਾ ਮੰਡ ਜੋਣ ਯੂਰੀਆ ਯੂਰੀਆ ਤੇ ਇੱਕ ਟੋਟੇ ਛੱਡ ਦਿੰਦਾ ਸਾਰੇ ਮਈ,
ਹਾਂ, ਯੂਰੀਆ ਹਾਂ ਬਹੁਤ ਆ।
ਠੀਕ ਨਹੀਂ ਗੱਲ?
ਹੂੰ
ਇੱਕ ਟੋਟਾ ਯੂਰੀਆ ਦਾ, ਬਾਕੀ ਦਵਾਈ ਪਾਣੀ ਦੇ ਵਿੱਚ ਉਹ ਛੱਡ ਦੇਣਾ ਤਾਂ।
ਹਾਂ ਹਾਂ,
ਹੁਣ ਤਾਂ ਗਰਮੀ ਬਹੁਤ ਆ, ਮੈਂ ਸਾਜਰੇ ਚੱਲੀ ਹੈ ਟਾਈਮ ਨਹੀਂ ਹੈ ਸ਼ਾਮ ਨੂੰ ਵਿਕਣਾ ਵੀ ਹੁਣੀ ਗਰਮੀ ਬਹੁਤ ਹੈ।
ਮੈਂ ਕਹਿੰਦਾ ਸ਼ਾਮ ਨੂੰ ਠੀਕ ਹੈ ਯਾਰ, ਸ਼ਾਮ ਨੂੰ ਯੂਰੀਆ ਦਾ ਨਾ ਸਵੇਰੇ ਸਾਹ ਉਹਦੇ ਪੱਤੇ 'ਚ ਪਿਟਕ ਜਾਂਦਾ।
ਨਾ ਹੁਣ ਗਰਮੀ ਬਹੁਤ ਹੈ ਯਾਰ।
ਹੋਰ ਅਟ ਕੇ ਚਲੇ ਜਾਈ ਅੱਧਾ ਘੰਟਾ ਘੰਟਾ।
ਵੀ ਸ਼ਾਮ ਨੂੰ ਵੀ ਛੋਟੇ ਜਿਹੇ ਨਹੀਂ ਆਈਏ।
ਹਾਂ, ਉੱਥੇ ਕਿਹਾ ਉੱਥੇ ਕਿਹੜਾ ਤਾਂ ਬਹੁਤਾ ਪਾਉਣਾ, ਇੱਕ ਵਾਰੀ ਝੋਲੀ ਭਰਿਆ ਪਤਾ ਕਈ ਜਗ੍ਹਾ ਘੁੰਮੀ ਜਾਣਾ।
ਫਿਰ ਤੇ ਮੈਂ- ਤਿੰਨ ਝੋਲੀਆਂ ਹੁੰਦੀਆਂ ਥੱਲੇ ਦੀਆਂ, ਚਾਰ ਝੋਲੀਆਂ ਹੌਲੀ ਹੌਲੀਆਂ ਬਣਨੀਆਂ।
ਉਹੀ ਕਹਿੰਦਾ ਮੈਂ ਚਾਰ ਝੋਲੀਆਂ ਬਣਾ ਲਿਓ ਬਸ। ਹੂੰ, ਥੋੜਾ ਥੋੜਾ ਛਿੱਟਾ ਦੇਣਾ।
ਦੋ ਕਿੱਲੇ ਮੈਂ ਇੱਕ ਵਾਰੀ ਘੁੰਮ ਜਾਣਾ, ਦੋ ਮੈਂ ਫੇਰ ਘੁੰਮ ਜਾਣਾ ਦੂਜੀ ਝੋਲੀ ਨਾਲ।
ਹੂੰ, ਉਹੀ ਕਹਿੰਦਾ ਮੈਂ।
ਹਾਂ ਕਿ ਨਹੀਂ? ਇੱਕ ਮੁੱਠੀ ਚਾਰ ਵਾਰੀ ਵੱਜੇ ਕਰਨੀ ਹੈ।
ਮੈਂ ਵੀ ਅੱਜ ਰੇਹ ਪੂਰਾ ਕਰਨਾ ਉਹਦਾ, ਮੈਂ ਕਰ ਦਵਾਂ ਜਾ ਕੇ, ਹੁਣ ਸ਼ਾਮ ਨੂੰ ਪਾਉਂਗਾ।
ਹੂੰ। ਦੇਖ ਲੈ।
ਨਾ ਸ਼ਾਮ ਨੂੰ ਪਾਉਣਾ, ਸਵੇਰੇ ਨਹੀਂ ਪਾਉਣਾ ਯਾਰ। ਸਵੇਰੇ ਪੱਤੇ ਪਰ ਚਾਹੇ ਤਾਂ ਤੇਰੇ ਤੈਂ ਤੇਰੇ ਪੈ ਜਾਣਾ ਸਵੇਰੇ, ਪਤਾ ਕਾਤੇ ਤੈਂ ਦਾਣੇ ਵਾਲੀ ਰੌਣੀ ਨਾ ਤੈਂ, ਉਹਨੇ ਪਾਣੀ ਗੱਲ ਵਿੱਚ ਲੱਗ ਜਾਣਾ,
ਸਾਡੇ ਤਾਂ ਦਾਣੇ ਵਾਲੀ ਹੈ। ਹਾਂ, ਜਿਹੜਾ ਪਾਉਂਦੇ ਬੂਸਟਰ ਉਹ ਪੱਤੇ ਪਟੇਕਦਾ, ਉਹ ਪੱਤਾ ਫੂਕਦਾ।
ਉਹ ਪੱਤੇ ਵੀ ਟਿਕ ਜਾਂਦਾ। ਜਿਹੜਾ ਤੇਰਾ ਯੂਰੀਆ ਵੀ ਕੱਲਾ ਗੇਰਨਾ ਤੈਂ, ਉਹ ਵੀ ਪੱਤੇ ਵੀ ਟਿਕ ਜਾਂਦਾ, ਸੁੱਕਾ ਹੁੰਦਾ ਨਾ।
ਹਾਂ ਹਾਂ ਹਾਂ,
ਹੁਣ ਜਦ ਇਹ ਪਾਣੀ ਪਾਉਣਾ ਤੈਂ, ਇਹਨੇ ਮਾੜਾ ਜਿਹਾ ਫੇਰ ਵੀ ਗਿੱਲਾ ਜਿਹਾ ਹੋ ਜਾਣਾ। ਪਾਣੀ ਛਿੜਕ ਲਿਓ ਥੋੜਾ ਜਿਹਾ ਉੱਪਰ, ਪਾਣੀ ਛਿੜਕੇ ਤੇ ਨਾ ਫਿਰ ਗੈਲ ਚਿਪਕ ਜਾਂਦੀ ਐ ਦਵਾਏ।
ਠੀਕ ਹੈ। ਹਾਂ, ਉਹ ਗਰਮੀ ਆ ਗਈ ਤੇ ਸੇਕੜੇ ਦੀ ਲੋੜ ਨਹੀਂ, ਗਰਮੀ ਆ ਕੇ ਗਿੱਲਾ ਹੋ ਜਾਂਦਾ।
ਨਹੀਂ ਨਹੀਂ ਨਹੀਂ, ਫਰਕ ਰਹਿੰਦਾ ਯੂਰੀਏ ਨੂੰ, ਫੇਰ ਵੀ ਤੂੰ ਪਾ ਲਈ ਦਵਾਏ, ਵਧੀਆ ਰਹੂਗਾ।
ਆਹੋ, ਠੀਕ ਹੈ,
ਹੂੰ, ਆ ਪਹੁੰਚ ਗਿਆ।
ਵਧੀਆ।
ਨਾਲ ਸ਼ਰਤ ਲੱਗੀ ਸੀ ਜੀਰੀ ਦੀ।
ਕਿਹਦੇ ਗੱਲ
ਜੀਰੀ ਦੇਖ ਤੂੰ, ਹਲੇ ਤਿੰਨ ਦਿਨ ਹੋਏ ਆ।
ਮਾਸੜ ਗੱਲ ਹੈ,
ਪੰਜ ਦਿਨ, ਪੰਜ ਦਿਨ ਗਿਆ, ਪੰਜ ਦਿਨ, ਦਸ ਦਿਨ ਦਾ
ਦਸ ਦਿਨ ਦਸ ਦਿਨ ਦਾ ਟਾਈਮ ਤਾਂ। ਹੂੰ, ਤਿੰਨ ਦਿਨ ਹੋਏ ਹਲੇ। ਦਸ ਦਿਨ ਚ ਧਰਤੀ ਦਿਖਣੀ ਨਹੀਂ।
ਇਹਨੇ ਦੇਖਣਾ ਹੀ ਨਹੀਂ ਦੇਣੀ ਨਾ।
ਮਾਥਾ ਨਾਲ ਖਾਲ ਹੋਰ ਮਾਰ ਦੇਣੀ ਹੱਥ ਜਾਦੂ
ਲੈ ਦੇਖ ਕਿੰਨੀ ਦੇਰ ਬਾਅਦ ਸਤਿ ਸ੍ਰੀ ਅਕਾਲ ਬੁਲਾਈ, ਉਹ ਵੀ ਹੌਲੀ ਦੇ ਕੇ।
ਹੈ।
ਕੱਲ ਦੀ ਬਸ ਸਾਰਿਆਂ ਨੂੰ
ਹੈ ਬਈ, ਹੈ ਪੰਮੇ, ਜਿਹੜੀ ਖਾਲ ਆ ਯਾਰ, ਆਪਣ ਕਹੀ ਜਾਂਦੇ ਬੰਦੇ ਵੀ ਖਾਲ ਪਾਓ, ਮ- ਇਹ ਜੜ ਨੂੰ ਖਰਾਬ ਨੀ, ਜੜ ਨੂੰ ਖਰਾਬ ਨਹੀਂ ਕਰਦੀ ਹੋਊਗੀ?
ਲੈ ਹਾਂ, ਇਧਰ ਨੂੰ ਕਰ ਲਾ ਮੰਜਾ। ਹਾਂ,
ਹਾਂ ਹਾਂ,
ਖਾਲ ਨਾ, ਖਾਲ ਨਹੀਂ ਖਰਾਬ ਕਰਦੀ। ਇਹਨੇ ਕੀ ਖਰਾਬ ਕਰਨਾ?
ਉੱਗਲਦੀ ਨੀ ਧਰਤੀ ਇਦਾਂ ਹੀ?
ਨਹੀਂ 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 ਨਹੀਂ, ਇਹ ਤਾਂ ਆਰਗੈਨਿਕ ਚੀਜ਼ਾਂ ਹੀ ਆ ਗਈਆਂ ਯਾਰ।
ਹਾਂ
ਇਹ ਇਹ ਚ ਕੋਈ ਨੁਕਸਾਨਦੇਹ ਚੀਜ਼ ਨਹੀਂ ਹੈਗੀ।
ਹਾਂ,
ਇਹ ਕਿਹੜੇ ਕੋਈ ਕੈਮੀਕਲ ਤੇਲ
ਅੱਛਾ,
ਫਾਇਦਾ ਹੈਗਾ, ਫਾਇਦਾ।
ਹੋਇਆ, ਇਹ ਹੋਇਆ ਯਾਰ, ਇਹ ਆਰਗੈਨਿਕ ਚੀਜ਼ ਮੰਨ ਲਾ ਫਾਇਦਾ ਵੀ ਹੈਗਾ ਨਹੀਂ ਹੈਗਾ, ਇਹ ਤਾਂ ਤੂੰ ਟਰਾਈ ਕਰੇ ਤੇ ਪਤਾ ਲੱਗਣਾ।
ਹੂੰ,
ਮਾਸੜ ਕਰਦਾ
ਇਹ ਤਾਂ ਤੂੰ ਤਾਂ ਪਤਾ ਲੱਗਣਾ ਵੀ ਅੱਧੇ ਕਿੱਲੇ ਚ ਪਾ, ਅੱਧੇ ਚ ਪਾਉਣੀ ਨਹੀਂ ਹੈਗੀ, ਫੇਰ ਪਤਾ ਲੱਗਦਾ।
ਅੱਧਾ ਹੀ ਛੱਡ ਦੇਣੀ, ਫੇਰ ਪਤਾ ਲੱਗਦਾ। ਜੇ ਕਹਾਂ ਵੀ ਹੁਣ ਤੂੰ ਇੱਕ ਇੱਕ ਖੀਰ ਪਾਤੀ, ਫਿਰ ਫਾਇਦਾ ਨਹੀਂ ਲੱਗਣਾ ਉਹਦਾ।
ਹੁਣ ਤੂੰ ਸਾਰੇ ਚ ਪਾਤੀ, ਤੈਨੂੰ ਕਿਆ ਪਤਾ ਲੱਗਣਾ?
ਹੁਣ ਆ ਕੇ ਰਹਿ ਜਾਵਾਂ ਅੱਧੇ ਮੈਂ ਛੱਡ ਦੇ,
ਕਿਸੇ ਵੀ ਖੇਤ ਚ ਦਾ ਟਰਾਈ ਕਰਨੀ ਆ ਚੀਜ਼, ਅੱਧੇ ਅੱਧੇ ਚ ਕਰ ਟਰਾਈ।
ਮੈਂ ਤਾਂ ਕਹਿੰਦਾ ਕਰ ਦਈਏ
ਇਹਦੇ ਵਿੱਚ ਤਾਂ ਤੇਰੀ ਟਰਾਈ ਹੋਣੀ ਹੋਣੀ, ਪਤਾ ਕਾਤੇ?
ਕਾਹਤੇ?
ਜਿਹੜਾ ਇੱਧਰਲਾ ਏਰੀਆ ਤੇਰਾ ਖੇਤ ਦਾ, ਉਹਦੇ ਵਿੱਚ ਤਾਂ ਤੇਰਾ ਜੀਰੀ ਆਪਣੇ ਆਪ ਭੱਜੀ ਜਾਣੀ ਆ।
ਹਾਂ ਹਾਂ,
ਪਨੀਰੀ ਵਾਲਾ
ਪਨੀਰੀ ਵਾਲਾ, ਪਨੀਰੀ ਚ ਡਾਇਆ ਬਹੁਤ ਪਿਆ ਵਾ।
ਫੇਰ ਹੁੰਦਾ ਤੇ ਕਿੱਥੇ ਵੀ ਤੇ ਗਿਰਮਾ ਕਰੀਏ ਸੀ,
ਇਹ ਝੱਲੀਆਂ ਕਰ ਲਾ, ਰੌਤਾਂ ਕਰ ਲਾ।
ਝੱਲੀਆਂ ਕਰ ਦਿੰਦੇ ਲਿਆ ਫਿਰ ਇੱਕ ਖੱਤੀ ਮੈਂ ਉਹ, ਇੱਕ ਮੈਂ ਉਹ
ਹਾਂ ਹਾਂ,
ਲੋੜੇ ਨਹੀਂ।
ਜਦਾਂ ਇਹ ਕਰ ਦਿੰਦੇ ਤਜਰਬਾ ਇਹਦਾ ਵੀ।
ਉਹ ਤੂੰ ਜਿਹੜਾ ਪਾਇਆ ਸਮਾਨ ਮਾੜਾ, ਹਲੇ ਤਿੰਨ ਦਿਨ ਨੇ ਹੋਏ, ਹਲੇ ਰਿਜ਼ਲਟ ਦੇਣਾ ਉਹਨੇ।
ਉਹਨੇ ਤਾਂ ਨੇਰੀ ਠਾਣਨੀ ਜਿਹੜਾ ਕੋਈ ਪਾਇਆ ਇਹਨੇ।
ਹਾਂ
ਜਿਹੜਾ ਪਾਇਆ ਰਿਜ਼ਲਟ ਦੇਣਾ ਹਲੇ ਦੋ ਦਿਨ ਤੱਕ।
ਨਾ ਨਾ, ਰਿਜ਼ਲਟ ਤਾਂ ਆਊਗਾ ਯਾਰ, ਜਿਹੜੀ ਚੀਜ਼ ਪਾਈ ਆ ਰਿਜ਼ਲਟ ਉਹਨੇ ਦੇਣਾ, ਚਾਹੇ ਕੋਈ ਵੀ ਹੈ, ਚਾਹੇ ਥੋੜਾ ਹੀ ਦਵੇ ਉਹ, ਜਿਹੜਾ ਉਹਦਾ ਕੰਮ ਆ।
ਹਾਂ,
ਮੈਨੂੰ ਜਿੱਥੇ ਤੱਕ ਲੱਗਦਾ ਵੀ ਥੋੜੇ ਵਾਲਾ ਕੰਮ ਹੈ ਨਹੀਂ ਇਹਦਾ ਜਿਹੜਾ ਪਾਇਆ ਏ। ਬੂਸਟਰ ਜਾਓ ਮੈਂ ਇੱਥੇ
ਮੈਂ ਤਾਂ ਦੇਖਿਆ ਨਹੀਂ, ਮੇਰਾ ਸਿਰਫ ਤੇਰੀ ਕਾਰਬੋਡਿਜ਼ਮ ਦੇਖੀ ਹੈ ਜਿਹੜੀ ਤੇ ਪਾਈ ਆ।
ਹੋਰ ਨਹੀਂ ਮੈਂ ਕੁਝ ਵੀ ਦੇਖਿਆ ਨਾ। ਚੀਜ਼ ਵਧੀਆ ਜਿਹੜੀ ਪਾਈ ਆ ਤਾਂ।
ਰਿਸ਼ਤੇਦਾਰ ਗਿਆ?
ਰਿਸ਼ਤੇਦਾਰ ਅੱਜ ਗਿਆ, ਕੱਲ ਚਲੇ ਗਿਆ ਤਾਂ ਕੱਲ ਨੂੰ ਆਊਗਾ ਹੁਣ। ਅੱਜ ਡਿਊਟੀ ਆ ਉਹਦੀ, ਅੱਜ ਸ਼ਾਮ ਨੂੰ ਆ ਜਾਣਾ ਉਹਨੇ।
ਅੱਛਾ ਠੀਕ ਹੈ, ਵਧੀਆ।
ਕਾਲੇ ਦਾ ਫੋਨ ਆਇਆ ਮੈਨੂੰ ਅੱਜ।
ਹਾਂ
ਮੈਂ ਤਾਂ ਇਹਦਾ ਮੈਂ ਕਿਤੇ ਊਂ ਗੱਲ ਕਰਦਾ ਕਿਤੇ ਬੈਠਾ।
ਹਾਂ,
ਹਾਂ ਫਿਰ ਟਰਾਲੇ ਦਾ ਕਿਆ ਕਰਨਾ
ਹਾਂ
ਕਿਹੜਾ ਕਾ?
ਸਰਪੰਚਾਂ ਦਾ,
ਹਾਂ
ਹਾਂ
ਮੈਨੂੰ ਕਿਆ ਪਤਾ ਏ ਵੀ ਕਿਆ ਗੱਲ ਹੈ।
ਹਾਂ
ਮੈਂ ਹਾਂ ਹਾਂ ਦੱਸ।
ਹਾਂ।
ਹਾਂ
ਕਹਿੰਦਾ ਵੇਚਣਾ। ਮੈਂ ਲੈ ਦੋ ਚਾਰ ਲੱਖ ਰੁਪਈਆ। ਮੈਂ ਤਾਂ ਊਂ ਕਹਿ ਤਾ, ਮੈਂ ਕਿਹਾ ਮੈਂ ਕਿਹੜਾ ਵੇਚਣਾ ਵੀ, ਸਾਲਾ ਗਾਹਕ ਲੈ ਕੇ ਆ ਗਿਆ ਉਰੇ ਨੂੰ।
ਹਾਂ।
ਮੈਂ ਮੈਂ ਨਹੀਂ ਵੇਚਣਾ, ਬੰਨੇ ਤੇਰੇ ਮੂਹਰੇ ਹੱਥ।
ਚਾਰ ਦੇ ਕੇ ਸ਼ੋਰ ਪੈਣਾ ਨਾ।
ਮੈਂ ਮੈਂ ਨਹੀਂ ਦੇਣਾ ਹੈਗਾ।
ਚਾਰ ਦੇ ਕੇ ਤਿੰਨ ਹੋਰ ਪੈਣਾ।
ਹਾਂ
ਹਾਂ ਮਾਂ ਦੇ ਬੰਨੇ ਤੇਰੇ ਮੂਹਰੇ ਹੱਥ ਬਾਬਾ। ਮੈਂ ਜਾ ਮੈਂ ਨਹੀਂ ਵੇਚਣਾ ਹੈਗਾ। ਮੈਂ ਮੈਂ ਤਾਂ ਤੇਰੇ ਮੈਂ ਕਿਹਾ ਮੈਂ ਤਾਂ ਐ ਤਾਂ ਕਿਤੇ ਮਖੌਲ ਕਰਦਾ।
ਕਾਲੇ
ਹਾਂ,
ਕਾਲੇ ਦੋ ਸਾਲ ਰੁਕ ਜਾ।
ਨਹੀਂ ਹੱਲੇ ਹੀ ਟਲਦਾ ਬਹੁਤ
ਉਹ ਹਲੇ ਪੈਰਾਂ ਬੋਲਣ ਤੇ ਟਰੈਕਟਰ ਦੇ ਉੱਤਰ ਲੈਣ ਤੇ ਆਪਾਂ ਨੇ ਕਰ ਦੇਣਾ ਹੌਲੀ ਹੌਲੀ, ਰੱਬ ਦਿਨ ਰੱਖੇ। ਅਠਾਰਾਂ ਵੀ ਲਿਆਉਣਾ, ਟਰੈਕਟਰ ਦੇ ਉੱਤਰ ਲੈਣ ਦੇ ਕੋਈ ਗੱਲ ਨਹੀਂ। ਸਮਾਂ ਇਹ ਸਭ ਕੁਝ ਹੋਈ ਜਾਂਦਾ। ਹੁਣ ਤਾਂ ਇੰਨੇ ਸੰਦ ਭਾਂਡੇ ਬੜੇ ਲੱਤੇ, ਤੈਨੂੰ ਕਿਆ ਪਤਾ ਤਾਂ
ਹੱਲੇ ਨਾ
ਨਹੀਂ ਪਤਾ
ਬਸ ਫੇ ਹੁਣ ਟਰਾਲਾ ਵੀ ਬੜਾ ਆਊਗਾ ਹੌਲੀ ਹੌਲੀ।
ਮਹਾਰਾਜ ਮਹਾਰਾਜ ਜਦੋਂ ਆਉਣੇ ਵਾਲਾ
ਮਹਾਰਾਜ ਦਵਾਣੇ ਵਾਲਾ ਹੈ।
ਬਾਬੇ ਤੈਨੂੰ ਤਾਂ ਹੀ ਕਿਹਾ ਵੀ
ਆ ਟਰੈਕਟਰ ਦਾ ਸੋਚਿਆ ਵੀ ਨਾ, ਤੂੰ ਵੀ ਨਾਲੇ ਤਾਂ
ਫਿਰ ਤੈਨੂੰ ਮੈਂ ਉਹੀ ਕਿਹਾ ਵੀ ਕੋਈ ਨਹੀਂ, ਐਂ ਤਾਂ ਆਪਾਂ ਤਿੰਨ ਚਾਰ ਵਾਰੀ ਭੱਜੇ ਆ ਹੌਲੀ ਹੌਲੀ ਵੀ ਚੱਲ ਕਾਹਨੂੰ ਫਸਣਾ ਕਾਹਨੂੰ ਫਸਣਾ ਵੀ। ਪਰ ਹੁਣ ਜਦ ਇਹ ਕਹੀ ਗਈ ਆ, ਮੈਂ ਕਿਹਾ ਚੱਲ ਭਾਈ ਉਤਾਰਨੇ ਤਾਂ ਇਹਨੇ ਹੀ ਆ। ਮੈਂ ਚੱਲ ਕੋਈ ਨੀ।
ਛਤਰੀ ਤਾਰ ਕੇ ਆਇਆ ਹੁਣ।
ਛੱਡਿਆ ਉਹਦੇ ਕੋਲ ਕਰਦੇ ਤੇ ਸੀ ਗੱਲਾਂ ਡਾਊਨ ਸੀਲਿੰਗ ਨੂੰ।
ਹੂੰ ਹੂੰ
ਛੱਡ ਜਾਂਦੀ
ਚੱਲ ਵਧੀਆ ਬਣਾ ਦੇ ਹੁਣ ਉਹ ਛਾਤਰੀ ਨੂੰ ਨਾ ਤੇਰੇ ਨਟ ਨੂਟ ਉਹਦੇ ਲੋਟ ਕਰਾਉਣੇ ਪੈਣੇ।
ਉੱਥੇ ਤੱਕ ਪਿੰਨਾ ਕੱਢੀਆਂ ਹੋਣੀਆਂ, ਪਿੰਨਾਂ ਹੀ ਕੱਢੀਆਂ ਹੋਣੀਆਂ ਬਸ, ਉੱਪਰਲੇ ਪਿੰਨਾਂ ਕੱਢਤੀਆਂ।
ਕਿਹੜੀਆਂ ਪਿੰਨਾਂ ਥੋੜਾ ਉਤਰਨੀਆਂ ਜਿਹਦੀਆਂ।
ਜੜ ਤੇ ਕੌਣ ਲਈ ਹੈ?
ਨਾ ਨਾ ਨਾਟ ਖੁੱਲਣੇ ਤੇ ਪਿੰਨਾਂ ਵਾਲਾ ਜਗਾੜ ਤਾਂ ਨਾਲੇ ਆ, ਉਹ ਉੱਪਰਲਾ ਹੀ ਫਾਈਬਰ ਫਾਈਬਰ ਉਤਰਨੀ ਦੀ ਗੱਲੀ ਫਾਈਬਰ
ਹਾਂ ਅੱਛਾ, ਗਾਟੇ ਖੋਲ ਤੇ ਉੱਪਰਲੇ। ਠੀਕ ਆ।
ਅੱਛਾ, ਉਹ ਨਾ ਹਿਲਦੀ ਹੋਣੀ ਉਹ ਜਿਕਣਾ
ਨਾ।
ਹਾਂ, ਜਮਾ ਵੀ ਨਹੀਂ ਹਿਲਦੀ।
ਰਜਿੰਦਰ ਖੜੀਆ ਕਹਿੰਦਾ ਤਾਂ।
ਉਹਨਾਂ ਦੇ ਪਤਾ ਨਹੀਂ ਕਿਆ ਚੱਕਰ ਹੋਣਾ, ਆਪਣੇ ਤਾਂ ਸਾਲੀ ਪਲੇ ਹੀ ਨਹੀਂ ਹੈਗੀ।
ਹਾਂ, ਪੈ ਜਾਣੀ ਉਹ 'ਚ ਹੌਲੀ ਹੌਲੀ।
ਨਹੀਂ ਪੈਣੀ ਬਾਬੇ, ਨਾਟ ਹੈ ਇਹਨੂੰ ਪਿੱਛੇ।
ਅੱਛਾ
ਹਾਂ ਜਿਹੜਾ ਪਿੰਨ ਵਾਲਾ ਏ
ਨਟ ਤਾਂ ਉਹਨੂੰ ਵੀ ਹੋਣਾ,
ਹਾਂ ਹਾਂ, ਉਹ ਪੈਨ ਵਾਲੀ ਜਗ੍ਹਾ ਨਟ ਪਾਈ।
ਉੱਥੇ ਵੀ ਆਪਾਂ ਨੇ ਨਟ ਪਾਉਣਾ ਬਕਸੇ 'ਚ।
ਨਟੇ ਪਾਈ ਜਾਣਾ, ਜਿੱਦਾਂ ਬਾਕਸਾ ਲੱਗਣਾ ਨਟ ਪੈਣਾ
ਹਾਂ ਫੇਰ ਦਮ ਨਹੀਂ ਦੇਣਾ ਉਹਨੇ,
ਉਹ ਜਿਹੜਾ
ਉੱਤੇ।
ਨਟ ਪਾਉਣੇ।
ਪੈਨ ਆ ਨਾ, ਉਹਨੇ ਪਲੇ ਦੇ ਕੇ ਤੇਰਾ ਉਹ ਕਰ ਦੇਣਾ।
ਹਾਂ ਉਹਨੂੰ ਪਲੇ ਦੇਣ ਵਾਲਾ ਕੰਮ ਨਹੀਂ ਕਰਨਾ।
ਹੂੰ
ਉਹਨੂੰ ਕਹਿ ਤਾ ਮਹਾ ਪਿੰਨਾਂ ਕੱਢ ਦੇਣੀ ਇਹਦੀਆਂ, ਰੱਖ ਲੈਣੀਆਂ ਸਾਂਭ ਕੇ, ਵੀ ਨਟ ਪਾ ਦੇਣੇ।
ਪੈਨਾਂ ਹੋਰ ਪਾਸੇ ਕੰਮ ਆਜੂ।
ਹੂੰ
ਹੂੰ,
ਉਹ ਤਾਂ ਹੈ ਉਹ ਆ।
ਕਰ ਦੇਣਾ ਉਹਨੇ ਦੋ ਚਾਰ ਦਿਨ ਤੱਕ ਕਹਿੰਦਾ।
ਅਮਨਾ ਵੀ ਕਹਿੰਦਾ ਤਾਂ ਕੱਲ ਨੂੰ ਜਾਣਾ ਸਵੇਰੇ।
ਇਹਨੇ ਕੱਲ੍ਹ ਨੂੰ ਜਾਣਾ ਏ। ਇਹ ਕਹਿੰਦਾ ਇਹ ਮੈਨੂੰ ਕਹਿੰਦਾ ਤਾਂ ਕਹਿੰਦਾ ਇਹਨਾਂ ਦਾ ਕਰਦਾ ਹੁੰਦੇ, ਕਹਿੰਦੇ ਇਹਨਾਂ ਨੇ ਜਾਣਾ ਚਾਰ ਤਰੀਕ ਨੂੰ ਪਤਾ ਨਹੀਂ।
ਨਾ ਨਾ ਕੋਈ ਨੀ ਗੱਲ ਆ,
ਮੈਂ ਕਰ ਲਿਆ ਇਹਨਾਂ ਦਾ, ਕੋਈ ਗੱਲ ਨਹੀਂ।
ਕੋਈ ਨੀ ਜਾਣਾ ਇਹਨਾਂ ਨੇ ਵੀ।
ਉਹ ਬਾਕਸੇ ਦਾ ਕੰਮ ਵੀ ਗੱਲ ਕਰੂਗਾ ਫਿਰ ਹੁਣ ਸਾਰਾ ਹੀ।
ਹਾਂ ਸਾਰਾ। ਹਾਂ ਮਲਕੀਤ ਬਾਈ ਵੀ ਚਲਾਉਂਗਾ ਮੂਹਰੇ ਸਕਰੀਨ ਹੈ।
ਪੈਨ ਵਾਲੀ ਫੋਟੋ ਹੈਗੀ ਆ।
ਫੋਟੋ ਤਾਂ ਹੋਰ ਲਵਾਉਣੀ
ਨਾ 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 ਹੁਣ ਤੂੰ ਦੇਖੀ ਤੂੰ ਕਿਆ ਬਣਾਇਆ।
ਹਾਂ,
ਹੁਣ ਪਿੱਛੇ ਮਲਕੀਤ ਬਾਈ ਵਾਲੇ ਲੋਗੋ 'ਚ ਵੀ ਲਾਈਟ ਬਲੂਗੀ, ਛਤਰੀ 'ਚ ਵੀ।
ਉਹਦਾ ਲਾਈਟ ਤਾਂ ਠੀਕ ਆ, ਉਹ ਫੋਟੋ ਪੈਨ ਵਾਲੀ ਕਿੱਥੇ ਗਈ?
ਕਿਹੜੀ
ਪਹਿਲਾਂ ਵਾਲੀ ਬਾਕਸੇ
ਪੈਨਾ ਮਲਕੀਤ ਬਾਈ ਵਾਲੀ
ਬਕਸੇ 'ਚ ਲੱਗੀ ਵੀ ਉਹ ਵੀ
'ਚ ਪਈ ਹੈ।
ਉਹ ਬਕਸਾ ਲੱਗਣਾ ਨਹੀਂ ਹੁਣ।
ਉਹ ਜੇ ਕਿਸੇ ਨੇ ਲੈਣਾ ਹੋਇਆ ਆਪਣੇ ਬਾਪੂ ਦੀ ਲਾ ਲੂਗਾ ਉਹ ਜਾ ਕੇ। ਹੈ ਕਿ ਨਹੀਂ? ਹੈ ਕਿ ਨਹੀਂ?
ਆਪਾਂ ਤਾਂ ਤਾਰ ਲੈਣੀ ਹੈ।
ਆਪਾਂ
ਅਰੇ ਜੇ ਕੋਈ ਮਲਕੀਤ ਬਾਈ ਦਾ ਫੈਨ ਹੋਇਆ ਵੀ ਖਬਰ ਅਗਲੇ ਨੂੰ ਹੀ ਲਾ ਰੱਖਣੇ।
ਨਾ ਨਾ ਠੀਕ ਆ। ਅਹ ਵੀ ਮਲਕੀਤ ਬਾਈ ਦਾ ਫੈਨ ਲੈ ਜਾ ਹੈ।
ਹੂੰ
ਨਾ ਨਾ ਠੀਕ ਆ। ਹੁਣ
ਸਾਲਾ ਫੈਰਨ ਤਾਂ ਜਿਹਦੀ ਧਰਤੀ ਲੁਕੋ ਗਈ ਉਦੋਂ ਕੁਛ ਨਹੀਂ ਸੀ ਹੈਗੀ, ਦੇਖ ਲਈ।
ਉਹ ਯਾਰ ਹੱਦ ਹੋ ਗਈ,
ਪਰਸੋਂ ਤੱਕ ਸੈੱਟ ਹੋਣੇ ਨੂੰ ਹਵਾ ਲੱਗ ਲਾਣ ਦੀ ਬਾਪੂ ਹੁਣ ਦੋ
ਕਿਆ ਦਿਨ ਹੋਏ ਇਹਨੂੰ ਲੱਗੀ ਨੂੰ, ਜਾਂ ਹੁਣ ਤੂੰ ਹਿਸਾਬ ਲਾ ਲਾ ਤੂੰ
ਜਿਹੜਾ ਤਾਂ ਸਮਾਨ ਗੇਰਿਆ ਉਹਨੇ ਕੰਮ ਕਰਨਾ ਹੀ ਨਹੀਂ ਫੇਰ।
ਕਰਨਾ ਉਹਨੇ ਹਲੇ ਕਰਿਆ ਨਹੀਂ ਹਲੇ ਉਹਨੇ ਉਹਨਾਂ ਇਹਦਾ ਕਰਨਾ ਏ।
ਕਰੂਗੀ ਹੁਣ
ਦੇਖੀ ਤੂੰ ਰੌਤਾਂ ਵੀ ਦੇਖੀ ਜਾ ਕੇ, ਰੌਤਾਂ ਵੀ ਪਾਇਆ ਉਹ।
ਹੂੰ ਹੂੰ ਹਾਲਤੀ ਨੇਰੀ
ਯਾਰ।
ਹਾਂ
ਪਟਾਸ ਪੰਮੇ ਜ਼ਰੂਰੀ ਹੈਗਾ, ਹੁਣ ਪਟਾਸ ਵੀ ਲਿਆਏਗਾ ਨਹੀਂ।
ਯਾਰ, ਤੁਸੀਂ ਰਹੀ ਬਾਰਾਂ ਬੱਤੀ ਲੱਭੋ,
ਬਾਰਾਂ ਬੱਤੀ ਜਾਂ ਮਿਲਦੇ ਨਹੀਂ, ਕਿੱਥੇ ਲਈ ਹੁਣ?
ਮਿਲਦਾ ਐ ਤਾਂ ਮਿਲ ਜੂ ਆ ਦੁਆਲੇ। ਬਾਰਾਂ ਬੱਤੀ ਲੱਭੋ, ਨਹੀਂ ਆ ਦੂਆ ਲੱਭੋ ਜਿਹੜਾ ਕੱਲ ਰਾਜਾ ਲਿਆਇਆ।
ਇਹ ਚ ਸਾਰਾ ਕੁਝ ਹੁੰਦਾ, ਗੰਨਿਆਂ ਨੂੰ ਬਹੁਤ ਫਾਇਦਾ ਏ।
ਬਾਰਾਂ ਬੱਤੀ ਸਭ ਤੋਂ ਬੈਸਟ ਰਹੇ ਆ।
ਮਾਸੜ ਕਿਹੜਾ ਲਿਆ?
ਇਹ ਵੀ ਸੋਲਾਂ ਸੋਲਾਂ ਲਿਆ ਤੇ ਉਹ 'ਚ ਵੀ ਪਟਾਸ ਹੈਗੀ ਆ, ਪਰ ਜਿਹੜਾ ਬਾਰਾਂ ਬੱਤੀ ਰੇ ਆ ਉਹਦੇ ਚ ਪਟਾਸ ਬਹੁਤ ਵਧੀਆ।
ਨਾ ਨਾ ਇਹਨੇ ਹੁਣ ਫੇਰ ਪਾਇਆ, ਹੋਰ ਕੁਝ ਪਾਇਆ ਇਹਨੇ ਹੁਣ ਬਾ ਮੱਕੀ ਚ, ਚਰੀ ਚਰੀ ਚ।
ਉਹ ਚ ਪਾਇਆ ਬਾਜਰੇ ਚ ਮੇਤੇ ਮੰਗਦਾ ਡਾਇਆ। ਮੈਂ ਕਿਹਾ ਲੈ ਜਾ ਚੱਕ ਕੇ ਥੈਲਾ, ਫਿਰ ਲੈ ਕੇ ਵੀ ਨਹੀਂ ਗਿਆ ਹੈਗਾ।
ਹੂੰ ਹੂੰ
ਮੈਂ ਦੇ ਦੀ ਜਿੱਦਣ ਆ ਗਿਆ, ਕੋਈ ਗੱਲ ਨਹੀਂ, ਫਿਰ ਚੱਕ ਕੇ ਵੀ ਨਹੀਂ ਲੈ ਗਿਆ ਹੈਗਾ। ਆਹ ਚੱਕਰ ਹੋਇਆ। ਮੈਂ ਤੇਰੀ ਚੁਆਇਸ ਆ ਬਾਈ।
ਹੂੰ
ਕਦ ਪਾਉਣੀ ਦਵਾਈ?
ਸਵੇਰੇ ਪਾਉਂਗਾ ਬਾਪੂ ਕਹਿੰਦਾ ਪਟਾਕੋ।
ਮੈਂ ਤਾਂ ਅੱਜ ਸ਼ਾਮ ਨੂੰ ਪਾ ਦੇਣੀ ਹੁਣ ਤੇਰੀ ਉਹ ਬਟਾਕੋ ਨਹੀਂ ਪਾਉਣੀ, ਉਹ ਤੇਰਾ ਰੇਹ ਪਾਉਣਾ ਕੀ ਆ
ਇਹਨੂੰ ਪੰਦਰਾਂ ਦਿਨ ਹੋਏ ਅੱਜ ਅੱਜ
ਤੇਰਾ ਗੰਨਾ ਬੰਦ ਤੱਕ ਨਹੀਂ?
ਇੱਥੇ ਹਜੇ ਕੱਲ੍ਹ ਨੂੰ ਕਹਿੰਦੇ ਆ।
ਹਾਂ ਮੈਨੂੰ ਕੱਦਾ ਫੋਨ ਆ ਲਿਆ, ਸਰਦਾਰ ਜੀ ਕਹਿੰਦਾ ਵਧਾਈਆਂ ਟਰੈਕਟਰ ਦੀਆਂ ਪਾਲਟੀ।
ਅੱਜ ਵਿਹਲੇ ਆ, ਫਿਰ ਸ਼ਾਮ ਨੂੰ ਚੱਲੂ।
ਹੈਂ ਨਾ ਨਾ ਕਹਿੰਦਾ ਪਾਲਟੀ। ਮੈਂ ਹਾਂ ਦੱਸ ਫਿਰ ਹੋਰ ਤੇ ਕਰੋ ਕੁਛ। ਕਹਿੰਦਾ ਮਾੜਾ ਮੋਟਾ ਹੁਣ ਆਏ ਹੋਏ ਆ, ਪੈਸੇ ਵੀ ਚਾਹੀਦੇ ਖਰਚੇ ਜੋਗੇ। ਮੈਂ ਮੇਰੇ ਕੋਲ ਕੁਛ ਨਹੀਂ ਹੈਗਾ ਬੰਦੇ ਤੇਰੇ ਕੋਲ।
ਉਹ ਵਿਹਲਾ ਹੈ ਅੱਜ, ਉਹਨੂੰ ਐ ਵੀ ਚੱਲੂ ਸ਼ਾਮ ਨੂੰ ਬੋਤਲਾਂ ਫਿਰ।
ਮੈਂ ਮੇਰੇ ਕੋਲ ਕੁਛ ਨਹੀਂ ਹੈਗਾ, ਮੈਂ ਤਾਂ ਖਾਲੀ ਆ।
ਹਾਂ
ਮੈਂ ਪਾਲਟੀ ਆ ਤੈਨੂੰ ਕਰ ਦੂੰਗਾ ਜਿੱਦਣ ਜਿੱਦਣ ਗੰਨੇ ਦੀ ਵਢਾਈ ਸ਼ੁਰੂ ਹੋਣੀ ਜਦ ਲੈ
ਲੈ ਆਇਆ ਲੈ ਉਹ ਤੇਰੇ ਕੋਲ ਸ਼ਾਮ ਨੂੰ ਪਾਰਟੀ ਨੂੰ ਤਾਂ।
ਮੈਂ ਤੇਰੇ ਕੋਲੇ ਆ ਕੇ ਜਾਊਂਗਾ। ਮੈਂ ਤਾਂ ਐਂ ਤਾਂ ਮੈਂ ਕਿਤੇ ਬੰਦ ਆ ਤੇਰਾ ਗੰਨਾ।
ਮੈਂ ਤਾਂ ਆਪ ਕਹਿੰਦਾ ਅੱਜ ਬੰਦ ਹੋ ਯਾਰ,
ਮੇਰੀ ਸਰ ਅਠਾਰਾਂ ਦੀ ਸਲਾਹ ਯਾਰ, ਮੈਂ ਅਠਾਰਾਂ ਬਣਾ ਲਵਾਂ ਕੱਲ ਖੜ ਜਾਵਾਂ।
ਬਣਾ ਦੇ ਕੱਲ ਨੂੰ, ਕੱਲ ਨੂੰ ਦੇਖਦੇ ਆ
ਯਾਰ ਅਠਾਰਾਂ ਦਾ ਹੋਇਆ ਵੈ ਬੱਬੇ, ਤੂੰ ਦੇ ਬੰਮੇ ਜਾ ਕੇ ਆਇਆ ਉਹ ਟਰੈਕਟਰ ਕਿੰਨੇ ਕਿ ਨਹੀਂ
ਅਠਾਰਾਂ ਦਾ ਪੰਮੇ ਪੰਦਰਵੇਂ ਵਾਲਾ ਹੋਇਆ
ਜਾ ਕੇ ਆਉਂਦੇ ਆ।
ਨਿਕਲ ਗਿਆ, ਕੁਛ ਨਹੀਂ ਫਿਰ ਪੱਲੇ ਪੈਂਦਾ ਹੈਗਾ ਯਾਰ।
ਨਹੀਂ ਨਹੀਂ ਬਣਾ ਦੇ ਕੋਈ ਨਹੀਂ।
ਪਚਾਨਵੇਂ ਅੱਠ ਉਹ ਰੱਖ ਲੂੰਗੇ ਹਲੇ ਪਚਾਸੀ
ਆਰ ਜੇ ਅਠਾਰਾਂ ਬੰਨ ਹੋ ਗਿਆ,
ਜੇ ਮੀਂਹ ਪੈ ਗਿਆ,
ਰੇ ਪੈ ਜਾਣਾ ਉਹਦੇ ਚ।
ਜੇ ਅਠਾਰਾਂ ਬੰਨ ਹੋ ਗਿਆ, ਸਪਰੇਅ ਵੀ ਹੋ ਜਾਣੀ ਉਹਦੇ ਚ ਬੱਟਾਂ ਪਰ ਵਿੱਚ
ਹਾਂ
ਜੇ ਮੀਂਹ ਪੈ ਗਿਆ ਸਾਰੀ ਗੰਨੇ ਬੰਨ ਹੋਣ ਵਾਲੇ ਹੋ ਜਾਣੇ।
ਵੀ।
ਇਹ ਤਾਂ ਰੁਕੇ ਵੀ ਇੱਕ
ਹਾਂ
ਪੈਂਦਾ ਨਹੀਂ ਨਾ ਹੈਗਾ।
ਤੂੰ ਹੀ ਨਹੀਂ ਬੈਣ ਦਿੱਤਾ ਸ਼ੁਰੂ ਸ਼ੁਰੂ ਚ, ਇੱਕ ਮਾਸੜ ਹੋਇਆ ਇੱਕ ਤੂੰ ਹੋਇਆ।
ਮੈਂ ਨਹੀਂ ਭਾਈ ਕੁਛ ਵੀ ਕਿਹਾ ਰੱਬ ਨੂੰ, ਪਰ ਮੈਂ ਹੁਣ ਦੇਖਿਆ ਵੀ ਰੱਬ ਸੁਣਦਾ ਮੇਰੀ।
ਲੈ ਕਹਿੰਦਾ ਪਿਛਲੇ ਸਾਲ ਦੇ ਰਗੜੇ ਵੀ।
ਮੈਂ ਉਦੋਂ ਮੰਡ ਚ ਕਹਿ ਕੇ ਆਇਆ ਤਾਂ ਮੈਂ ਇੱਥੇ ਇੱਥੇ ਪਾ ਦੇ,
ਆਹੋ
ਸੁਣ ਲਈ ਸੁਣ ਲਈ ਸੁਣ ਲਈ ਸੁਣ ਲਈ।
ਜਦੇ ਪੈ ਗਿਆ ਉੱਤੇ ਦੇ ਲੈ।
ਉਦਾਂ ਕਹਿੰਦਾ ਤਾਂ ਇਹ ਕਹਿੰਦਾ ਪੈ ਜਾਣਾ ਅੱਜ ਰਾਤ ਨੂੰ ਕਹਿੰਦਾ।
ਵਿੱਚ ਬਹੁਤ ਪੱਤਾ ਖੁੱਲ ਗਿਆ।
ਨਹੀਂ ਫਰਕ ਯਾਰ, ਮੀਂਹ ਦਾ ਬਹੁਤ ਫਰਕ ਆ।
ਹਾਂ ਵਿੱਚ ਹੁਣ ਜਿਹੜੀ ਸਾਲੀ ਤਕੜੀ ਸੁੰਡੀ ਸੀ ਉਹੀ ਰਹਿ ਗਈ, ਛੋਟੀ ਮੋੜੀ ਤੇ ਰਗੜਦੀ ਸਾਰੀ ਉਹਨੇ।
ਹੂੰ ਹੋਰ ਕਿਆ।
ਹੂੰ
ਹੁਣ ਕੱਲ ਨੂੰ ਫੇਰ ਜਾ ਕੇ ਉੱਥੇ ਕਰ ਕਹਿ ਕੇ ਆਉਂਗਾ ਵੀ ਥੋੜਾ ਜਿਹਾ ਹੋਰ ਪਾ ਦੇ
ਹੈ ਰੱਬ ਨੇ ਤਾਂ ਤੁਹਾਡੀ ਵੀ ਘਾਬਰ ਵੀ ਛੇਤੀ ਜਾਂਦਾ ਏ, ਹੈ ਕਿ ਨਹੀਂ?
ਆਹ ਇਹ ਤਾਂ ਹੈ, ਇਹ ਤੇਰੀ ਰੀਸ ਨਹੀਂ ਆਉਣੀ ਤੇ ਘਾਬ ਘਾਬਰ ਵੀ ਬਹੁਤ ਛੇਤੀ ਜਾਂਦਾ।
ਆ ਇਹ ਘਾਬਰ ਵੀ ਜਾਂਦਾ ਛੇਤੀ। ਹਾਂ ਵੀ ਪਾਏ ਦਾ ਮਾ ਇੱਥੇ ਇੱਥੇ
ਹਾਂ ਬਾਈ ਦਮਾ ਮੈਂ ਵੀ ਅੱਜ ਯੂਰੀਆ ਪਾਉਣਾ, ਚੱਲ ਦੇਖਦਾ ਗੈਲ ਪਾਈ ਦੇਣੀ ਫਿਰ ਮੈਂ ਵੀ ਅੱਜ
ਹੈ
ਪਾ ਦੇ ਪਾ ਦੇ,
ਪਾਈ ਦਿੰਦਾ।
ਪਾ ਦੇ
ਹਾਂ ਕੀ ਅੱਜ ਤੀਆ ਯੂਰੀਆ ਪਾਉਣਾ ਅੱਜ,
ਫਾਇਦਾ ਹੀ ਯਾਰ ਉਹਦਾ ਕਿਹੜਾ ਨੁਕਸਾਨ ਹੋਊ। ਸੁੰਡੀ ਸਾਂਡੀ ਤੇ ਜਿਵੇਂ ਹੁਣ ਤੇਰੇ ਪੱਤਾ ਲਪੇਟ ਘੱਟ ਹੈ, ਪਊਗੀ ਨਹੀਂ, ਪਊਗੀ ਨਹੀਂ ਫਿਰ।
ਮੇਰੇ ਨਹੀਂ ਹੈਗੀ।
ਪੰਮੇ ਪਟਾਕੋ ਪਾ ਦਿਓ ਹੁਣ ਜਿਹੜੀ ਸੁੰਡੀ ਹੁੰਦੀ ਹੈ,
ਉਹੀ ਕਹਿੰਦਾ ਮੈਂ ਅੱਜ ਪਾ ਦੇਣੀ ਪਟਾਕੋ ਵੀ
ਉਹੀ ਆ ਮੈਂ ਸਵੇਰੇ ਪਾ ਦੇਣੀ ਸਾਜਰੇ
ਪਾ ਦੋ ਪਾ ਦੋ ਯਾਰ।
ਸਵੇਰੇ।
ਇਹ ਤਾਂ ਕਹਿੰਦਾ ਹੁਣ ਪਾਓ,
ਸ਼ਾਮ ਨੂੰ ਵੈਸੇ ਮੌਸਮ ਵਧੀਆ ਹੁੰਦਾ, ਸਵੇਰੇ ਓਜੀ ਹੁੰਦੀ ਆ।
ਕਹਿੰਦਾ ਸਵੇਰੇ ਹੋਸ ਹੁੰਦੀ ਹੈ, ਮੈਂ ਸ਼ਾਮ ਨੂੰ ਗਰਮੀ ਬਹੁਤ ਹੁੰਦੀ ਹੈ।
ਬਾਈ, ਉੱਥੇ ਨਹੀਂ ਪੈਣੀ ਸ਼ਾਮ ਨੂੰ।
ਸਵੇਰੇ ਸਾਜਰੇ ਚ ਚਲੋ ਚਲੇ ਜਾਓ ਸਵੇਰੇ, ਉਹਨੂੰ ਰਲਾ ਲਿਓ ਪਾਣੀ 'ਚ
ਉੱਥੇ ਆਏ ਨਾ ਗੜਨ ਹੈ, ਗੜਨ ਕਰਕੇ ਆ ਬਾਈ।
ਯੂਰੀਏ ਨੂੰ ਨਾ ਮਾੜਾ ਗਿੱਲਾ ਕਰ ਲਿਓ, ਜਿਹੜਾ ਉਹਦਾ ਪਾਊਡਰ ਨਾ ਰਹੇ।
ਆਪਾਂ ਥੈਲਾ ਹੀ ਦੂਆ ਲਿਜਾਣਾ ਬਿਨਾਂ ਪਾਊਡਰ ਵਾਲਾ।
ਚਲੋ ਦੇਖ ਲਈ ਫਿਰ ਹੁਣ ਤੂੰ ਛਾਣੂਗਾ।
ਨਾ ਨਾ, ਹੈਗਾ ਥੈਲੇ ਸਾਡੇ ਕੋਲ, ਮੋਟਾ ਯੂਰੀਆ ਵੀ, ਬਰੀਕ ਯੂਰੀਆ ਵੀ, ਸਾਰਾ ਮਾਲ ਰੱਖਿਆ ਹੋਇਆ ਸੀ।
ਹੈਗਾ ਇੱਕ ਪਾਊਡਰ ਤੇ ਬਿਨਾਂ ਵਾਲਾ ਵੀ।
ਚੱਲ ਠੀਕ ਆ ਫਿਰ, ਚਲੋ ਠੀਕ ਆ ਫਿਰ, ਚੱਲਦਾ
ਹੂੰ।
ਠੀਕ ਆ ਜੀ ਫਿਰ।
ਠੀਕ ਹੈ ਜੀ,
ਮੈਂ ਜਾ ਕੇ ਰੇਹ ਪਾਇਆ ਮੈਂ ਇਹਨੇ ਬਾ ਰੇਹ ਦੀ ਦਿਖਾਉਂਦੇ ਆ ਫਿਰ ਹੁਣ ਤੁਹਾਨੂੰ ਰੇਹ ਪਾ ਦਈਏ।
ਪਾਇਆ ਪਾਇਆ
ਇਹਨਾਂ ਨੇ ਤਾਂ ਕੱਲ੍ਹ ਨੂੰ ਪਾਉਣਾ, ਮੈਂ ਤਾਂ ਅੱਜੇ ਪਾਇਆ ਹੁਣ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਚੰਗਾ ਜੀ।
ਪਾਇਆ ਪਾਇਆ।